ਉਹ ਬਾਪੂ, ਕੋਈ ਦਵਾਈ ਲੈ ਲੈਂਦਾ ਯਾਰ, ਮੈਥੋਂ ਲੱਤਾਂ ਘਟਾਈ ਨਾ, ਪਹਿਲਾਂ ਮੈਂ ਖੇਤੋਂ ਆਇਆ ਯਾਰ।
ਯਾਰ ਸ਼ੂਗਰ ਜੇ ਨੇ ਖੋਖਲੀਆਂ ਕਰਤੀਆਂ ਪੁੱਤ ਲੱਤਾਂ, ਕੀ ਕਰਾਂ?
ਸ਼ੂਗਰ ਦਾ ਯਾਰ, ਉਹ ਤਾਂ ਘਰ ਦੀ ਕੱਢ ਕੱਢ ਪੀ ਗਿਆ ਜਵਾਨੀ ਪਹਿਰੇ, ਕਹੀ ਤਾਂ ਜਾਂਦਾ ਹੁੰਦਾ ਸੀ ਉਦੋਂ ਮੈਂ ਛੋਟਾ ਹੁੰਦਾ ਨਾਲੇ ਕੁੱਟਦਾ ਵੀ
ਚੱਲ ਤੂੰ ਰਹਿਣ ਦੇ, ਰਹਿਣ ਦੇ, ਔਖਾ ਹੁੰਦਾ ਹੋਏਗਾ, ਛੱਡ ਪਰੇ।
ਉਹ ਚੱਲ ਕੋਈ ਨਹੀਂ, ਆਏ ਤਾਂ।
ਉਹ ਬੈਠਾ ਹੋਣਾ ਮੈਂ, ਖੜ ਜਾ।
ਬੈਠਾ ਹੋ ਜਾ। ਤੇ ਤੂੰ ਯਾਰ ਮਨਿੰਦਰ ਦੀ ਕਲਪਨਾ ਨੇ ਮਾਰਤਾ ਤੈਨੂੰ, ਬਾਹਲੀ ਕਰਦਾ।
ਯਾਰ ਉਹੀ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹੈਂ?
ਵੀ ਤੂੰ ਤਾਂ ਜਮਾਂ ਹੀ ਆਪਦੇ ਵਾਲੀ ਥੱਲੇ ਲੱਗ ਗਿਆ, ਉਹਨੂੰ ਕੁਝ ਕਹਿੰਦਾ ਹੀ ਨਹੀਂ।
ਕਿਵੇਂ?
ਉਹਨੂੰ ਕਹਿ, ਉਹਦਾ ਪਿਓ ਜਾ ਆਇਆ ਸੀ, ਕਹਿੰਦਾ ਸੀ ਮੈਂ ਗੱਲ ਕਰੂੰਗਾ। ਉਹਨੂੰ ਕਹ ਗੱਲ ਕਰੇ ਫਿਰ, ਹੁਣ ਕੋਈ ਇੱਕ ਬਿਲਾ ਤਾਂ ਹੋਵੇ ਗੱਲ ਦਾ।
ਉਹ ਬਾਪੂ, ਮੈਨੂੰ ਤਾਂ ਉਹਦੀਆਂ ਗੱਲਾਂ 'ਚ ਵੀ ਦਮ ਨਹੀਂ ਲੱਗਦਾ ਯਾਰ, ਕੱਚੀਆਂ ਜਿਹੀਆਂ ਗੱਲਾਂ ਕਰਦਾ ਉਹ, ਅਮਨ ਨਹੀਂ ਵੱਧ ਡੱਕਾ ਸਿੱਟਦਾ ਉਹ।
ਉਹ ਭਾਈ ਆਪਾਂ ਉਹਦੇ ਡੱਕਿਆਂ ਤੋਂ ਕੀ ਲੈਣਾ, ਕਿਸੇ ਦੀ ਮਰਜ਼ੀ ਸਿੱਟੇ, ਆਪਾਂ ਤਾਂ ਆਪਣੀ ਕੁੜੀ ਦਾ ਸੋਚਣਾ ਨਾ। ਜੇ ਇਹ ਨਹੀਂ ਮੂਹਰੇ ਲੱਗਦੇ ਤਾਂ ਆਪਾਂ ਚੱਲਦੇ ਆਂ, ਸਿੱਧੀ ਜਾ ਕੇ ਗੱਲ ਕਰਦੇ ਆਂ, ਕੁਝ ਪਤਾ ਕਰਦੇ ਆਂ ਜਾ ਕੇ।
ਉਹ ਕਰ ਲਾਂਗੇ ਬਾਪੂ, ਤੂੰ ਅੱਗ ਇੰਨੀ ਕਾਹਤੋਂ ਮਚਾਉਣਾ ਹਰੇਕ ਗੱਲ ਤੇ ਯਾਰ? ਤੂੰ ਹਵੜ ਹਵੜ ਕਰਦਾ, ਮੈਨੂੰ ਪ੍ਰਾਹੁਣਾ ਇਹ ਲੱਗਦਾ ਨਹੀਂ, ਕੁੜੀ ਨੂੰ ਗਲਤ ਫਹਿਮੀ ਹੋ ਗਈ।
ਫਿਰ ਹੁਣ ਲੱਗਦਾ ਤਾਂ ਮੈਨੂੰ ਵੀ ਨਹੀਂ ਪ੍ਰਾਹੁਣਾ, ਕਰਿਆ ਤਾਂ ਆਪਾਂ ਵੀ ਚੰਗੇ ਵਾਸਤੇ ਸੀ, ਪਰ ਜਦੋਂ ਹੁਣ ਕੁੜੀ ਕਹਿੰਦੀ ਹੈਗੀ, ਕੁੜੀ ਦੀ ਗੱਲ ਵੀ ਸੁਣਨੀ ਪਊਗੀ।
ਉਹ ਯਾਰ ਕੁੜੀ ਤਾਂ ਐਵੇਂ ਮਾਰੀ ਜਾਂਦੀ ਏ, ਮੋਟੇ ਦਿਮਾਗ ਦੀ ਤਾਂ ਹੈਗੀ ਆ।
ਤੂੰ ਯਾਰ ਛੱਡ ਇਹ, ਤੂੰ ਛੱਡ ਇਹਨੂੰ ਕੁੜੀ ਦੀ ਗੱਲ ਨੂੰ, ਤੂੰ ਉਹਨੂੰ ਸੱਦ ਆਪਦੇ ਵਾਲੇ ਨੂੰ, ਉਹਦੇ ਪੁੱਛਦੇ ਆ ਉਹਦੇ ਪਿਓ ਨੇ ਗੱਲ ਕਰੀ ਹੈ ਕਿ ਨਹੀਂ ਕਰੀ।
ਉਹ ਯਾਰ ਸੱਦ ਲੈਣਾ। ਅਮਨ ਓਏ ਆ ਜਾ, ਕਿੱਥੇ ਐ?
4 ਦਿਨ ਹੋ ਗਏ ਗੱਲ ਕਰਕੇ ਗਏ ਨੂੰ, ਅੱਜ ਤੱਕ ਇੱਕ ਗੱਲ ਵੀ ਨਹੀਂ ਦੱਸੀ ਇਹ।
ਕੀ ਹੋ ਗਿਆ ਸੋਨੂੰ? ਹੁਣ ਕੀ ਹੋ ਗਿਆ?
ਓ ਆ ਜਾ ਬਾਈ ਜਾ, ਗੱਲ ਸੁਣ ਲੈ ਯਾਰ, ਬਾਪੂ ਦੀ ਅੱਗ ਫੇਰ ਮਚਾਈ ਜਾਂਦਾ ਯਾਰ।
ਕੀ ਹੋ ਗਿਆ ਬਾਪੂ ਹੁਣ ਸੋਨੂੰ?
ਹੋਣਾ ਕੀ ਹੈ ਭਾਈ, ਤੈਨੂੰ ਪਤਾ ਨਹੀਂਗਾ ਹੈ? ਤੇਰਾ ਬਾਪੂ ਆਇਆ ਸੀਗਾ, ਉਹਦਾ ਫਰਜ਼ ਨਹੀਂ ਬਣਦਾ ਵੀ ਘਰੇ ਤਾਂ ਕੀ ਗੱਲ ਹੋਈ ਪਈ ਹੈ, ਵੀ ਛੇਤੀ ਤੋਂ ਛੇਤੀ ਗੱਲ ਨਿਬੇੜੇ? ਉਹਨੇ ਕੋਈ ਗੱਲ ਦੱਸੀ ਆ, ਲਾਈ ਆ ਕਿਸੇ ਵੇਲੇ ਗੱਲ?
ਲੈ ਬਾਪੂ, ਹੁਣ ਗੱਲ ਤਾਂ ਕਰਕੇ ਗਿਆਗਾ ਬਾਪੂ, ਨਾਲੇ ਉਹ ਵਿਹਲਾ ਨਹੀਂ ਹੈਗਾ, ਤੂੰ ਤਾਂ ਬਾਹਲੀ ਖਿੱਚ ਕਰਦਾ ਹੈ। ਕੋਈ ਨਾ, ਕਹਿ ਕੇ ਤਾਂ ਗਿਆ ਸੀ ਬਾਪੂ ਵੀ ਮੈਂ ਇੱਕ ਦੋ ਦਿਨਾਂ ਚ ਜਾ ਆਉਂਗਾ।
ਫਿਰ ਭਾਈ ਕਿੰਨੇ ਕੁ ਦਿਨ ਕੁੜੀ ਨੂੰ ਘਰੇ ਭਾਈ ਰੱਖਾਂਗੇ?
ਕੋਈ ਨਾ ਬਾਪੂ, ਕਹਿ ਤਾਂ ਨਾ ਵੀ ਗੱਲ ਕਰ ਲੂਗਾ, ਤੁਸੀਂ ਤਾਂ ਉਹੀ ਸਿਰੇ ਸਿਰ ਚੜਨ ਲੱਗ ਜਾਂਦੇ ਹੋ, ਮਾੜਾ ਮੋਟਾ ਸਬਰ ਵੀ ਰੱਖਿਆ ਕਰੋ।
ਪੁੱਛ ਲੈ ਫਿਰ ਉਹਨੂੰ ਫੋਨ ਕਰਕੇ ਪੁੱਛ ਲੈਂਦੀ।
ਨਾ ਸਬਰ ਦੀ ਗੱਲ ਨਹੀਂ, ਜਦੋਂ ਤੇਰੇ ਬਾਪੂ ਨੇ ਮੂਹਰੇ ਲੱਗ ਕੇ ਰਿਸ਼ਤਾ ਕਰਾਇਆ ਸੀ, ਉਹਦਾ ਝੱਟ ਮੰਗਣੀ ਪੱਟ ਵਿਆਹ ਕਰਤਾ, ਤੇ ਅੱਜ ਜਦੋਂ ਗੱਲ ਕਰਨੀ ਪੈਂਦੀ ਆ, ਅੱਜ ਹੁਣ ਮੂਹਰੇ ਨਹੀਂ ਲੱਗਦਾ, ਕੀ ਗੱਲ ਭਾਈ?
ਬਾਪੂ, ਨਾਲੇ ਮੇਰਾ ਬਾਪੂ ਕਿਹੜਾ ਵਿੱਚ ਵੜਿਆ ਸੀ ਬੰਦੇ ਇਹੋ ਜਿਹੇ ਨਿਕਲਣਗੇ, ਉਹ ਤਾਂ ਜਮਾ ਸੜੇ ਹੋਏ ਬੰਦੇ ਨਿਕਲੇ। ਹੁਣ
ਹੁਣ ਕੀ ਕਹਿ ਸਕਦੇ ਆ ਭਾਈ, ਗੱਲ ਤਾਂ ਹੁਣ ਇੱਕ ਪਾਸੇ ਸੁਣਨੀ ਪਊ ਨਾ। ਹੁਣ ਤਾਂ ਆਪਾਂ ਤਾਂ ਧੀ ਦੀ ਗੱਲ ਸੁਣ ਲਈ ਕੱਲੀ, ਉਧਰ ਵੀ ਜਾ ਕੇ ਗੱਲ ਪਤਾ ਕਰਾਂਗੇ, ਫੇਰ ਹੀ ਗੱਲ ਲੱਗੂਗੀ ਕਿਸੇ ਕਿਨਾਰੇ।
ਬਾਪੂ, ਗੱਲ ਕਰਾਂਗੇ ਸਾਰੀ, ਮੈਂ ਬਾਪੂ ਨਾਲ ਸਵੇਰੇ ਫੋਨ ਤੇ ਗੱਲ ਕਰਕੇ ਹਟੀ ਆ, ਸਾਰੀ ਗੱਲ ਕਰਾਂਗੇ, ਕੋਈ ਨਾ, ਮਾੜਾ ਜਿਹਾ ਧੀਰਜ ਮਤਾ ਰੱਖਿਆ ਕਰੋ।
ਭਾਈ ਮੁੰਡਾ ਤੂੰ ਸਮਝਾ, ਮੈਥੋਂ ਨਹੀਂ ਬਾਹਲਾ ਬੋਲਿਆ ਜਾਂਦਾ, ਇਹਨੂੰ ਕਹ ਬੁਲਾ ਆਪਦੇ ਪਿਓ
ਮੇਰੀ ਗੱਲ ਸੁਣੋ,
ਉਹ ਚੱਲ।
ਨੂੰ।
ਤੁਸੀਂ ਵੀ ਸੁਣ ਲਓ ਜੀ, ਆਪਾਂ ਐਂ ਖਿੱਚ ਕਰੀ ਗਏ ਚੰਬਲ ਨਹੀਂ ਜਾਣਗੇ, ਹੋਰ ਸਿਰੇ ਚੜ ਜਾਣਗੇ ਉਹ।
ਉਹ ਜੇ ਅਗਲੇ ਦੀ ਗਲਤੀ ਨਾ ਹੋਈ ਫਿਰ ਵੀ ਸਿਰੇ ਚੜ ਜਾਣਗੇ ਉਹ ਤਾਂ, ਜੇ ਆਪਾਂ ਉਹ ਕਰੀ ਗਏ।
ਫਿਰ ਮਾੜਾ ਮੋਟਾ ਇੱਥੇ ਰਹਿਣ ਦੇਣ ਮਨਿੰਦਰ ਨੂੰ।
ਉਹ ਤੂੰ ਮਨਿੰਦਰ ਦਾ ਇੱਥੇ ਕੀ ਕਰਾਉਣਾ?
ਉਹ ਭਾਈ ਫਰਕ ਪੈਂਦਾ ਪੈਂਦਾ ਨਾ, ਫਰਕ ਪੈ ਜਾਂਦਾ ਹੁੰਦਾ, ਤੈਨੂੰ ਮੈਂ ਕਹੀ ਜਾਂਦਾ।
ਓਏ ਮੈਂ ਐ ਨਹੀਂ ਕਹਿੰਦੀ ਮਨਿੰਦਰ ਨੂੰ ਆਪਾਂ ਪੱਕੇ ਤੌਰ ਤੇ ਰੱਖਣਾ, ਮਾੜਾ ਮੋਟਾ ਨੂੰ ਖਿੱਚ ਕੇ ਵੀ ਰੱਖੋ ਉਹਨਾਂ ਨੂੰ, ਫੇਰ ਹੀ ਸੁਧਰਨਗੇ ਉਹ।
ਉਹ ਖਿੱਚਾਂਗੇ ਤਾਂ ਤਾਂ ਹੀ ਜੇ ਗੱਲ ਕਰਾਂਗੇ, ਤੇਰੇ ਪਿਓ ਨੇ ਤਾਂ ਗੱਲ ਵੀ ਨਹੀਂ ਕਰੀ ਹਜੇ ਤੱਕ, ਤੋਰੀ ਨਹੀਂ ਤਾਂ ਉਹੀ ਤਾਂ ਤੈਨੂੰ ਮੈਂ ਗੱਲ ਕਹੀ ਜਾਂਦਾ ਵੀ ਸੱਦ ਉਹਨਾਂ ਨੂੰ।
ਹਾਂ,
ਉਹ ਬਾਪੂ ਨਾ ਕੋਈ ਜ਼ਰੂਰੀ ਕੰਮ 'ਚ ਫਿਰਦਾ, ਉਹ ਕਹਿੰਦਾ ਮੈਨੂੰ ਇੱਧਰ ਕੰਮ ਕਰ ਲੈਣ ਦੇ ਕਾਲਜ
ਖਿੱਚ ਕੇ ਕਿਹੜੇ ਮੁੱਦੇ ਤੇ?
ਆਹੋ ਭਾਈ, ਉਹਨੂੰ ਆਪਦੇ ਕੰਮ ਤਾਂ ਜ਼ਰੂਰੀ ਹੋ ਗਏ ਆ, ਮੇਰੀ ਧੀ ਦਾ ਕੰਮ ਜ਼ਰੂਰੀ ਨਹੀਂ ਹੈਗਾ?
ਵਾਲੇ ਕੰਮ 'ਚ। ਬਾਪੂ, ਮੈਂ ਗੱਲ ਕਰ ਲਈ, ਜਾ ਕੇ ਆਊਗਾ, ਸਵੇਰੇ ਹੀ ਜਾਊਗਾ ਬਾਪੂ।
ਨਾਲੇ ਫਿਰ ਇੱਥੇ ਮਨਿੰਦਰ ਕਿਹੜਾ ਭੁੱਖੀ ਮਰਦੀ ਹੈ, ਚੰਗੀ ਭਲੀ ਨਾ ਰੋਟੀ ਮਿਲੀ ਜਾਂਦੀ ਹੈ।
ਭਾਈ ਫੇਰ ਨਾ ਕਹੀਂ ਮੇਰੇ ਪਿਓ ਦੀ ਬੇਇੱਜ਼ਤੀ ਕਰਦਾ ਗਾ, ਮੈਂ ਸਿੱਧਮ ਸਿੱਧੀ ਜਾ ਕੇ ਗੱਲ ਕਰ ਲੈਣੀ ਹੈ ਜੇ ਉਹਨੇ ਗੱਲ ਨਾ ਦੱਸੀ ਮੈਨੂੰ ਅੱਜ ਤੱਕ।
ਬਾਪੂ ਉਹ ਕਿਹੜਾ ਤੂੰ ਉਹਨੂੰ ਉਹ ਕਰਦਾ, ਆਦਰ ਸਤਿਕਾਰ ਕਰਦਾ, ਉਹ ਵੀ ਤਾਂ ਆਏ ਦੀ ਬੇਇੱਜ਼ਤੀ ਕਰਤੀ ਸੀ ਬਾਪੂ ਦੀ।
ਬਸ ਫਿਰ ਫੋਨ ਕਰਦੇ ਆ ਆਪਦੇ ਬਾਪੂ ਨੂੰ, ਕੀ ਬੇਇੱਜ਼ਤੀ ਕਰਤੀ ਸੀਗੀ ਮੈਂ?
ਫਿਰ ਜਦੋਂ
ਵਿਚੋਲਾ ਸੀ ਭਾਈ, ਵਿਚੋਲੇ ਨੂੰ ਤਾਂ ਕਹਿੰਦੇ ਹੁੰਦੇ ਆ ਵਿਆਹ ਤੋਂ ਬਾਅਦ, ਉਹਦੇ ਤੱਕ ਹੀ ਗੱਲ ਜਾਊਗੀ, ਹੋਰ ਕੌਣ ਲੈ।
ਓਹੋ, ਫਿਰ ਉਹ ਕਹਿ ਗਿਆ ਵੀ ਮੈਂ ਗੱਲ ਕਰ ਲੂੰਗਾ, ਮਾੜਾ ਮੋਟਾ ਇੱਧਰ ਰੌਲੇ ਵਾਲੇ ਕੰਮ 'ਚ ਫਿਰਦਾ, ਉਹ ਹੋ ਜਾਂਦੇ, ਕੋਈ ਨਾ ਜਾ ਆਊਗਾ।
ਯਾਰ ਗੱਲ ਨਿਬੇੜੋ, ਮੈਂ ਤੈਨੂੰ ਐਂ ਕਹਿਣਾ ਵੀ ਤੂੰ ਗੱਲ ਇੱਕ ਵਾਰੀ ਕਰ ਲਾ। ਉਹ ਯਾਰ ਬੁੜਾ ਸਰੀਰ ਆ, ਉਹਦੇ ਵੀ ਦਿਮਾਗ ਤੇ ਪਏ ਦੇ ਰੀਲ ਚੜਦੀ ਆ।
ਤੁਸੀਂ ਤਾਂ ਨਾ ਉਹੀ ਨਾ, ਤੁਸੀਂ ਨਾ ਐਵੇਂ ਫਾਲਤੂ ਦੀ ਟੈਨਸ਼ਨ ਤੁਸੀਂ ਕੁੜੀ ਨੂੰ ਦੇਈ ਜਾਂਦੇ ਹੋ ਇੱਥੇ ਬੈਠੀ ਨੂੰ।
ਤੇਰਾ ਬਾਪੂ ਹੁਣ ਕੰਮ ਨੂੰ ਕੀ, ਉਹ SSP ਲੱਗਿਆ।
ਹਾਂ ਸਾਡੀ ਗਲਤੀ ਹੈ ਭਾਈ, ਸਾਡੀ
ਉਹ ਯਾਰ ਫਾਲਤੂ। ਬਾਪੂ ਗੱਲ ਸੁਣ, ਖੜ ਜਾ, ਮੈਂ
ਗਲਤੀ ਹੈ ਫਿਰ
ਗਲਤੀ ਹੈ।
ਦੱਸਦਾ ਇਹਨੂੰ, ਮੈਂ ਸਮਝਾਉਣਾ, ਤੇਰੇ ਨਾਲ ਲੜਦੀ ਐ। ਉਹ ਘਰੇ ਬੈਠੀ ਆ, ਇਹਨੂੰ ਟੈਨਸ਼ਨ ਆ, ਗਾਹਾਂ ਇਹ ਨਹੀਂ ਪਤਾ ਵੀ ਗਲਤੀ ਕਿਹਦੀ ਆ। ਜੇ ਇਹਦੀ ਗਲਤੀ ਨਿਕਲੇ, ਇਹਨੂੰ ਗਲਤ ਫਹਿਮੀ ਹੋਈ, ਫੇਰ ਵੀ ਆਪਾਂ ਮਰਾਂਗੇ ਭਲ ਗਏ ਮਾਨਸੇ।
ਉਹ ਫਿਰ ਤਾਂ ਹੀ ਕਹਿੰਦੇ ਆ, ਬਾਪੂ ਕਹਿੰਦਾ ਪਹਿਲਾਂ ਮੈਂ ਇਕੱਲਾ ਹੀ ਗੱਲ ਕਰਕੇ ਆਉਂਗਾ, ਸਵੇਰੇ ਜਾਊਗਾ ਬਾਪੂ। ਬਾਪੂ ਨੇ ਜਾਣਾ ਤਾਂ ਹੈ।
ਉਹ ਬਾਪਾ ਕਿਹੜਾ ਜਾਊਗਾ ਯਾਰ ਤੇਰਾ।
ਜੇ ਜਾ ਆਇਆ ਭਾਈ, ਜੇ ਜਾ ਆਇਆ ਤਾਂ ਵਧੀਆ ਗੱਲ ਹੈ, ਨਹੀਂ ਫਿਰ ਕੱਲ ਨੂੰ ਮੈਂ ਜਾਊਂਗਾ 11 ਵਾਲੀ ਬੱਸ ਤੇ, ਮੈਂ
ਓਹੋ ਬਾਪੂ ਮੇਰੀ ਗੱਲ
ਆਪਾਂ ਚੱਲਾਂਗੇ ਯਾਰ ਬਾਪੂ,
ਕਰਕੇ ਆਊਂ ਗੱਲ।
ਸੁਣ, ਬਾਪੂ ਨੇ ਅੱਜ ਹੀ ਜਾਣਾ ਸੀਗਾ, ਉਹ ਫੋਨ ਆ ਗਿਆ, ਰੌਲੇ 'ਚ ਫਿਰਦਾ ਹੈਗਾ ਕਿਸੇ ਦੇ 'ਚ, ਉਹ ਨਿਬੇੜ ਕੇ ਸਵੇਰੇ ਹੀ ਜਾਊਗਾ ਉਹ।
ਆਪਣਾ ਤਾਂ ਨਿਬੜਿਆ ਨਹੀਂ ਰੌਲਾ ਯਾਰ, ਕਿਹਦਾ ਕੀ ਨਿਬੇੜ ਦੂੰ, ਹੀ ਸਰਪੰਚ ਬਣਾਈ ਫਿਰਦੀ ਆ ਉਹਨੂੰ ਤੂੰ।
ਸਰਪੰਚ ਦੀ ਗੱਲ ਨਹੀਂ ਹੁੰਦੀ ਹੈਗੀ, ਹੁਣ ਸਿਆਣਾ ਬਿਆਣਾ ਬੰਦਾ ਸੌ ਝਗੜੇ ਉਹ ਕਰਦਾ ਉਹ।
ਗੱਲ ਕਰ ਲਾ ਤੂੰ।
ਚੱਲ ਭਾਈ ਕੁਛ ਵੀ ਹੋਵੇ, ਤੁਹਾਡੇ ਆਪਦੇ ਘਰ ਦੀ ਗੱਲ ਆ, ਅਸੀਂ ਵਿੱਚ ਨਹੀਂ ਬੋਲਦੇ ਹੈਂ, ਗਲਤ ਲੱਗਦੇ ਆ ਬੋਲਦੇ, ਪਰ ਜਿਹੜੀ ਗੱਲ ਆ ਠੀਕ ਆ, ਪਹਿਲਾਂ ਆਪਾਂ ਉਹਨੂੰ ਆਪਣੀ ਗੱਲ ਦੱਸੀ ਸੀ, ਉਹਨੂੰ ਇਹ ਨਿਬੇੜਾ ਕਰਨਾ ਚਾਹੀਦਾ ਸੀ। ਸਿਆਣਾ ਬੰਦਾ ਸਿਆਣੀ ਗੱਲ ਮਗਰ ਲੱਗਦਾ ਹੁੰਦਾ
ਚੱਲ ਕੋਈ ਨਾ ਬਾਪੂ, ਮੈਂ ਇੱਕ ਵਾਰੀ ਹੋਰ ਫੋਨ ਕਰ ਦੇਣੀ ਹੈਗੀ, ਵਗ ਜੂਗਾ ਸਵੇਰੇ।
ਫੋਨ ਤਾਂ ਕਰ ਦਿੰਨੀ ਆ, ਜਦੋਂ ਪਹਿਲਾਂ ਹਾਮੀ ਉੱਠੀ ਸੀ ਉਹਨੂੰ ਪੂਰੀ ਤਾਂ ਕਰ, ਉਹਨੂੰ ਕਹਿ ਯਾਰ ਇਹ ਬੰਦਿਆਂ ਦੀ ਗੱਲ ਨਹੀਂ ਹੁੰਦੀ। ਹੁਣ ਪੂਛ ਚੱਕ ਕੇ ਭੱਜੀ ਜਾਂਦਾ ਉਹ ਗੱਲ ਵਿੱਚੋਂ। ਪਹਿਲਾਂ ਕਹਿੰਦਾ ਸੀ ਬੰਦੇ ਵਾਲੇ ਵਧ ਗਿਆ ਉਹ।
ਐਵੇਂ ਭੱਜੀ ਜਾਂਦਾ ਹੈਗਾ। ਲੈ ਕਮਾਲ ਦੀ ਗੱਲ ਆ ਤੁਹਾਡੇ ਇੱਕ
ਨਾ। ਤੂੰ ਭਾਈ ਬਾਹਲੀ ਸਾਈਡ ਜੀ ਲੈਣੀ ਆ ਹੈ ਕੀ ਗੱਲ ਕੀ ਆ?
ਬਾਪੂ ਕਿਉਂ ਮੇਰਾ ਪਿਓ ਹੈ, ਤੂੰ ਨੀ ਮਨਿੰਦਰ ਦੀ ਸਾਈਡ ਲੈਂਦਾ।
ਤੇ ਮੇਰਾ ਪਿਓ ਬਿਲਕੀ ਜਾਂਦਾ, ਮੇਰੇ ਪਿਓ ਦੀ ਕੋਈ ਵੈਲਿਊ ਹੈ ਨਹੀਂ ਫਿਰ।
ਫਿਰ ਮੈਂ ਤਾਂ ਤੈਨੂੰ ਜਿਹੜੀ ਗੱਲ ਕਹੀ ਨਾ, ਉਹ ਮੇਰੀ ਗੱਲ ਤੂੰ ਗੋਲਦੀ ਨੀ ਗੀ।
ਮੇਰੀ ਗੱਲ ਸੁਣ ਬਾਪੂ, ਜਦੋਂ ਮੈਂ ਬਾਪੂ ਨੂੰ ਫੋਨ ਕੀਤਾ ਸੀ ਪਹਿਲੇ ਬੋਲ ਆ ਗਿਆ ਸੀ ਨਾ ਇੱਥੇ, ਫਿਰ ਹੁਣ ਕਿਹੜਾ ਤੁਹਾਡੀ ਗੱਲ ਮੋੜੂਗਾ ਉਹ?
ਆ ਗਿਆ
ਉਹ ਆ ਗਿਆ ਸੀ ਇਕੱਲਾ, ਕੋਈ ਹੱਲ ਤਾਂ ਕਰਕੇ ਨਹੀਂ ਗਿਆ, ਆਪ ਨੂੰ ਕਰਨਾ ਪਊ ਡਾਂਗ ਨਾ ਮੈਨੂੰ ਲੱਗਦਾ ਹੱਲ।
ਆ ਮੈਨੂੰ ਤਾਂ
ਆਏ ਨਹੀਂ ਹੱਲ ਹੁੰਦੇ ਹੁੰਦੇ, ਤੁਸੀਂ ਤਾਂ ਬਾਹਲੀ ਖਿੱਚ ਕਰਨ ਲੱਗ ਜਾਂਦੇ ਹੋ ਫਿਰ।
ਬਲਤੇਜ
ਉਹ ਹਾਂ ਬਾਪੂ ਤੂੰ ਦੱਸ ਯਾਰ, ਤੇਰੀਆਂ ਹੀ ਸੁਣੀ ਜਾਂਦਾ ਮੈਂ।
ਤੂੰ ਐਂ ਕਰ ਭਾਈ, ਪ੍ਰਾਹੁਣੇ ਨੂੰ ਕਰ ਦੇ ਫੋਨ, ਉਹਨੂੰ ਕਹਿ ਅਸੀਂ ਆਵਾਂਗੇ ਕੱਲ ਨੂੰ 11 ਵਾਲੀ ਬੱਸ ਤੇ, ਗੋਲੀ ਮਾਰ ਦੇ ਪਿਓ ਨੂੰ, ਆਪਾਂ ਨੀ ਨਾਲ ਲੈ ਕੇ ਜਾਂਦੇ।
ਚੰਗਾ ਬਾਪੂ ਕਰੀ ਆਓ ਮਣਾ ਹੀ ਆ, ਫਿਰ ਨਹੀਂ ਨਿਬੜਦੇ ਤੁਹਾਡੇ ਝਗੜੇ ਇਹ।
ਹੋਰ ਯਾਰ ਤੂੰ ਨਿਮੇੜ ਦੇ, ਜੇ ਤੂੰ ਸਰਪੰਚ ਨਹੀਂ ਲੱਗੀ ਤਾਂ ਤੂੰ ਨਿਮੇੜ ਦੇ, ਤੂੰ ਨਿਮੇੜ ਦੇ,
ਭਾਈ ਨਿਬੇੜਨ ਵਾਲੇ ਹੁੰਦੇ ਤਾਂ 4 ਦਿਨ ਹੋ ਗਏ ਗੱਲ ਕੀਤੀ ਨੂੰ, ਅੱਜ ਨੂੰ ਨਿਬੜਿਆ ਹੁੰਦਾ।
ਨਾ ਫਿਰ ਬਾਪੂ ਐ ਨਿਬੇੜ ਲਓਗੇ ਇਕੱਲੇ ਤੁਸੀਂ?
ਤੂੰ ਵਗ ਚੱਲ
ਕੋਈ ਨਾ ਕੋਈ ਗੱਲ ਤਾਂ ਕਰਕੇ ਆਵਾਂਗੇ ਫਿਰ ਅਸੀਂ ਹੁਣ।
ਜਦੋਂ ਮੈਂ ਕਹੀ ਜਾਂਦੀ ਵੀ ਬਾਪੂ ਨੇ ਕਿਹਾ ਵੀ ਸਵੇਰੇ ਮੈਂ ਜਾਊਂਗਾ, ਤੁਸੀਂ ਇੰਨੀ ਕਾਹਤੋਂ ਕਾਹਲੀ ਕਰਦੇ ਹੁੰਨੇ ਹੋ?
ਠੀਕ ਆ ਭਾਈ, ਫਿਰ ਮੇਰੀ ਗੱਲ ਸੁਣ ਲੈ, ਤੜਕੇ 11 ਵਜੇ ਉਹਨੂੰ ਕਹਿ ਉਧਰੋਂ ਬੱਸ ਚੜ੍ਹ ਆਵੇ, ਅਸੀਂ ਇੱਧਰੋਂ ਜਾਵਾਂਗੇ ਤੇ ਦੋਨੇ ਜਾਣੇ ਜਾ ਕੇ ਗੱਲ ਕਰ ਆਵਾਂਗੇ ਫਿਰ।
ਕੋਈ ਨਾ ਦੋਨੇ ਜਾਣੇ ਕਰਿਓ, ਜੇ ਤੁਹਾਨੂੰ ਬਾਹਲਾ ਹੈ ਨਾ ਬਾਪੂ ਤੇ ਕੋਈ ਸ਼ੱਕ ਵਹਿਮ, ਤੁਸੀਂ ਦੋਨੇ ਵਗ ਜਿਓ।
ਹਾਂ ਫਿਰ ਤੂੰ ਫੋਨ ਕਰਕੇ ਕਹਿ ਦੇ, ਕਰੀ ਕਰਤਾ ਤੇ ਟੈਲੀਫੋਨ ਉਹਨੂੰ।
ਕਰ ਦੇਣੀ ਆ ਬਾਪੂ, ਮੈਂ ਤਾਂ ਨਹੀਂ ਕਰਿਆ ਹੈਗਾ, ਮੈਂ ਉੱਥੇ ਰੌਲੇ 'ਚ ਫਿਰਦਾ ਹੈਗਾ ਉਹ। ਚੱਲ ਇੱਕ ਵਾਰੀ ਹੋਰ ਕਰ ਦੇਣੀ ਆ ਮੈਂ।
ਫਿਰਦਾ ਰੌਲੇ ਦੇ ਵਿੱਚ ਨਾਲੇ ਨਾ ਹੋਰ।
ਉਹੀ ਬਾਹਲੀ ਕਾਹਲੀ ਕਰ ਜਾ, ਇਹੋ ਜਿਹੀ ਕਾਹਲੀ ਕਰਦੇ ਤਾਂ ਆਹ ਪੌੜੀਆਂ ਤੱਕ ਪਹੁੰਚਦੇ ਆ ਫਿਰ।
ਕਰਦੇ ਤੂੰ।
ਹਾਂ ਹਾਂ ਭਾਈ ਹਾਂ,
ਉਹ ਵਗ ਜਾ ਯਾਰ, ਰੌਲੇ ਨਿਬੇੜ ਨੂੰ ਗੁਰਦੀਪ ਗੱਪੂ ਆ ਉਹ, ਆਪਦਾ ਤਾਂ ਉਹਦੇ ਕੋਲ ਨਿਬੜਦਾ ਨਹੀਂਗਾ, ਇੱਥੋਂ ਦਾ ਤਾਂ ਨਿਬੜਾ ਨਹੀਂ ਰੌਲਾ।
ਐਵੇਂ ਮਾਰੀ ਜਾਂਦੀ ਆ ਯਾਰ ਇਹਨੂੰ ਕੋਈ। ਤੂੰ ਇਹਨੂੰ ਮਾੜਾ ਮੋਟਾ ਸਮਝਾਇਆ ਕਰ, ਸਹੁਰੇ ਨਾਲ ਆਪਦੇ ਨਾਲ ਐਂ ਬੋਲਦੀ ਸੋਹਣੀ ਨਹੀਂ ਲੱਗਦੀ ਇਹ।
ਉਹ ਯਾਰ ਹੱਥਾਂ ਚੋਂ ਨਿਕਲ ਗਈ, ਹੁਣ ਕੀ ਕਰਾਂ? ਉੱਤੋਂ ਦੀ ਹੋਈ ਫਿਰਦੀ ਐ ਵੀ ਐਵੇਂ ਲੜ ਪਾਂਗੇ, ਮੈਂ ਧੌਣ ਕੁੱਟੀ ਜਾਊਗੀ ਦੀ ਕੀ ਤੁੱਕ ਨਿਕਲੂ, ਹਾ ਲੋਕ ਹੱਸਣਗੇ।
ਮੈਨੂੰ ਤਾਂ ਐਂ ਲੱਗਦਾ ਭਾਈ ਇਹਦੇ ਪਿਓ ਦੀ ਤੇ ਇਹਦੀ ਇੱਕੋ ਗੱਲ ਹੈ। ਹੈਂ?
ਚੱਕਾ ਪੂਰੀ ਚੱਕ।
ਜਦੋਂ ਆਪਾਂ ਉਹਦੇ ਇਹਨਾਂ ਨੂੰ ਬੈਠਿਆਂ ਨੂੰ ਛੱਡ ਕੇ ਗਏ ਆ, ਇਹਨਾਂ ਨੇ ਅੱਧੇ ਘੰਟਾ ਚੁਗਲੀਆਂ ਕਰੀਆਂ ਨੇ, ਪਤਾ ਨਹੀਂ ਕੀ ਗੱਲ ਕਰੀ ਆ।
ਕਰਿਆ ਕੁਛ ਨਾ ਕੁਛ।
ਮੇਰੇ ਮਨ ਦੇ ਵਿੱਚ ਉਹ ਗੱਲਾਂ ਉਬਲੀ ਜਾਂਦੀਆਂ ਨੇ, ਪਤਾ ਨਹੀਂ ਭਾਈ ਇਹ ਬਸਦੀ ਦੇਖਣਾ ਨਹੀਂ ਚਾਹੁੰਦੀ ਮੇਰੀ ਧੀ ਨੂੰ।
ਮੇਰੇ ਵੀ ਉੱਬਲੀ ਜਾਂਦੀ ਬਾਪੂ। ਯਾਰ ਸਾਰਾ ਨਾ ਐਵੇਂ ਤੈਨੂੰ ਕਹਿੰਦਾ ਜ਼ਮੀਨ ਦਾ ਚੱਕਰ ਆ, ਮੈਂ ਦੇਖੀ ਬੈਠਾ ਅੱਖ ਟੱਖ, ਮੈਂ ਸਾਰਾ ਕੁਝ ਜਾਣਦਾ ਵੀ ਕਿੱਥੋਂ ਬੰਦਾ ਬੋਲਦਾ।
ਸਮਝਦਾ ਮੈਂ, ਸਮਝਦਾ ਆ, ਮੇਰੇ ਐਵੇਂ ਨਹੀਂ ਚਿੱਟੇ ਆਏ। ਕੋਈ ਗੱਲ ਨਹੀਂ।
ਸਮਝ ਗਿਆ। ਕੋਈ ਨਹੀਂ, ਕੋਈ ਨਹੀਂ, ਆਪਾਂ ਚੱਲਾਂਗੇ ਬਾਪੂ ਯਾਰ, ਤੂੰ ਐਵੇਂ ਘਬਰਾ ਨਾ, ਬਿਮਾਰ ਹੋ ਜਾਏਗਾ।
ਹੈਂ।
ਜੰਮਾ ਉਹਦੀ ਪੱਤੇ ਸੜਦਾ ਲੈ। ਕਿੱਧਰ ਚੱਲੇ?
ਉਹ ਕਿਤੇ ਨਹੀਂ ਜਾਂਦਾ ਬੇਬੇ, ਸਾਥ 'ਚ ਜਾਂਦਾ ਹੀ ਘੰਟਾ, ਘਰੇ ਕਿਹੜਾ ਜੀ ਲੱਗਦਾਗਾ, ਟਾਈਮ ਪਾਸ ਹੀ ਨਹੀਂ ਹੁੰਦਾ ਘਰੇ ਪਏ ਦਾ।
ਪੁੱਤ ਮੈਂ ਉਹ ਤਾਂ ਮੈਂ ਤੇਰੀ ਗੱਲ ਸਮਝਦੀ ਆ, ਨਹੀਂ ਜੀ ਲੱਗਦਾ, ਪਰ ਮੈਂ ਤੈਨੂੰ ਐਂ ਕਹਿੰਦੀ ਆ ਵੀ ਐਂ ਚੁੱਪ ਕਰਕੇ ਉਹ ਬੈਠੇ, ਚੁੱਪ ਕਰਕੇ ਆਪਾਂ ਬੈਠੇ ਆ, ਐਂ ਤਾਂ ਨਹੀਂ ਸਰਦਾ।
ਉਹ ਬੇਬੇ ਸਰਦਾ ਤਾਂ ਨਹੀਂ, ਹੁਣ ਮਨਿੰਦਰ ਨੂੰ ਵੀ ਇੰਨਾ ਕੁ ਤਾਂ ਯਕੀਨ ਚਾਹੀਦਾ ਹੀ ਆ ਵੀ ਜੇ ਹੁਣ ਆਏ ਕਿ ਤੀਜਾ ਬੰਦਾ ਕੋਈ ਘਰੇ ਆ ਕੇ ਐਂ ਕਹਿ ਦੂਗਾ ਵੀ ਅਗਲੇ ਦੀਆਂ ਗੱਲਾਂ ਤੇ ਯਕੀਨ ਕਰ ਲਿਆ, ਫਿਰ ਤਾਂ ਫਸ ਗਏ ਘਰ।
ਲੈ ਪੁੱਤ, ਜਦੋਂ ਉਹਨੇ ਅਚਾਨਕ ਹੀ ਲਿਆ ਕੇ ਫੋਟੋਆਂ ਦਿਖਾਤੀਆਂ, ਉਹ ਕਿਵੇਂ ਯਕੀਨ ਕਰ ਲੇ? ਮੈਂ ਤੈਨੂੰ ਐਂ ਕਹਿੰਦੀ ਆ, ਗੱਲ ਵੱਧਦੀ ਵੱਧ ਜਾਂਦੀ ਆ, ਆਪਾਂ ਇੱਕ ਵਾਰ ਜਾਏਗੀ ਉੱਥੇ।
ਉਹ ਬੇਬੇ ਕਿਹੜਾ ਮੂੰਹ ਲੈ ਕੇ ਜਾਗੇ ਹੁਣ ਉੱਥੇ ਹੈ? ਨਾ ਉਹਨਾਂ ਨੇ ਕੋਈ ਗੱਲ ਦੱਸੀ ਆ, ਨਾ ਪੁੱਛੀ ਆ, ਨਾ ਕਰੀ ਆ। ਉਹ ਕਿਹੜਾ ਗੱਲ ਨੂੰ ਛੇੜਦੇ ਆ? ਜੇ ਅਗਲਾ ਗੱਲ ਛੇੜੇ ਤਾਂ ਚੱਲ ਫਿਰ ਤਾਂ ਆਪਣਾ ਜਾਣ ਦਾ ਵੀ ਫਾਇਦਾ ਉੱਥੇ।
ਪੁੱਤ ਉਹ ਨਹੀਂ ਗੱਲ ਛੇੜਦੇ, ਆਪਣਾ ਹੱਕ ਬਣਦਾ ਗੱਲ ਛੇੜਨ ਦਾ। ਤੈਨੂੰ ਪਤਾ ਹੈ ਜਿਹੜੇ ਲਾਲਚ ਨੂੰ ਆਪਾਂ ਮਰਦੇ ਆ, ਉਹ ਲਾਲਚ ਆਪਣਾ ਵਗ ਜੂਗਾ ਹੱਥੋਂ।
ਉਹ ਬੇਬੇ ਫਿਰ ਇਕੱਲਾ ਲਾਲਚੀ ਤਾਂ ਨਹੀਂ ਦੇਖੀ ਜਾਣਾ, ਇੱਥੇ ਤਾਂ ਹੁਣ ਘਰ ਪੱਟਿਆ ਗਿਆ, ਜੇ ਘਰ ਹੀ ਪੱਟਿਆ ਗਿਆ ਫਿਰ ਦੱਸ ਜ਼ਮੀਨ ਕੀ ਚੱਟਾਂਗੇ, ਕਿਹਨੂੰ ਦੇਵਾਂਗੇ?
ਲੈ ਜਦੋਂ ਇੱਕ ਵਾਰ ਮਨਿੰਦਰ ਆ ਗਈ ਫੇਰ ਥੋੜਾ ਜਾਊਗੀ, ਫੇਰ ਆਪਾਂ ਮੂੰਹ ਤੇ ਗੱਲ ਕਰ ਲਾਂਗੇ ਬੈਠ ਕੇ, ਨਾਲੇ ਆਪਾਂ ਬੁਲਾ ਲਾਂਗੇ ਪਰਮ ਨੂੰ ਵੀ ਦੱਸ ਭਾਈ ਤੂੰ ਕੀ ਚਾਹੁੰਦੀ ਐ, ਕਿਉਂ ਸਾਡਾ ਘਰ ਕੰਮ ਪੱਟਦੀ ਐ ਤੂੰ?
ਉਹਦੇ ਨਾਲ ਤਾਂ ਗੱਲ ਮੈਂ ਕਰੂੰਗਾ, ਮੈਨੂੰ ਇੰਨਾ ਤਾਂ ਪਤਾ ਬੇਬੇ। ਹੈਂ, ਤੈਨੂੰ ਮੈਂ ਗੱਲ ਦੱਸਾਂ ਵੀ ਅੱਜ ਤੱਕ ਤਾਂ ਉਹ ਆਈ ਨਹੀਂ, ਇਹੋ ਜਿਹੀ ਤਾਂ ਉਹ ਹੈ ਵੀ ਨਹੀਂ ਸੀ ਹੈਂ, ਪਰ ਉਹ ਹੈ ਤਾਂ ਕਿਹਦੇ ਉਂਗਲਾਂ ਤੇ ਚੜੀ ਵੀ। ਮੈਂ ਤੈਨੂੰ ਗੱਲ ਇੱਕ ਹੋਰ ਦੱਸਦਾ,
ਐਂ ਤਾਂ ਪੁੱਤ ਮੈਂ ਕਹਿੰਦੀ ਜਿਹੜੇ ਹਿਸਾਬ ਨਾਲ ਤੂੰ ਕਹਿੰਦਾ ਵੀ ਇੰਨੇ ਸਾਲ ਹੋ ਗਏ, ਜੇ ਉਹਨੇ ਆਉਣਾ ਹੁੰਦਾ ਉਦੋਂ ਦੀ ਆ ਜਾਂਦੀ।
ਉਹੀ ਤਾਂ ਗੱਲ ਆ, ਜੇ ਉਹਨੂੰ ਐਂ ਵੀ ਪਤਾ ਸੀ ਮੇਰਾ ਵਿਆਹ ਕਦੋਂ ਹੋਇਆ, ਕਿਵੇਂ ਆ, ਸਾਰਾ ਕੁਝ ਹੀ ਪਤਾ ਸੀ ਉਹਨੂੰ।
ਜੇ ਮੈਂ ਤੈਨੂੰ ਇੱਕ ਗੱਲ ਕਹਾਂ, ਤੂੰ ਉਹਨੂੰ ਬਰਿਆ ਕੇ ਐਂ ਪੁੱਛ ਲੈ ਵੀ ਤੈਨੂੰ ਕਿਹਨੇ ਉਂਗਲ ਲਾਈ ਐ।
ਉਹ ਤਾਂ ਬੇਬੇ ਉਹਦੇ ਨਾਲ ਗੱਲ ਕਰਨੀ ਪਊ ਸਾਰੀ, ਪੁੱਛੂਗਾ ਤਾਂ ਹੈਗਾ ਕਿ ਇਧਰੋਂ ਨਿਬੜ ਜੇ ਨਾ ਮਸਲਾ।
ਇਧਰੋਂ ਤਾਂ ਪੁੱਤ ਜੇ ਆਪਾਂ ਜਾਵਾਂਗੇ ਫੇਰ ਮਸਲਾ ਨਿਬੜੂਗਾ, ਐਂ ਨਹੀਂ ਨਿਬੜਦਾ। ਜੇ ਆਪਾਂ ਸੋਚਦੇ ਆ ਵੀ ਉਹ ਆਪਣੇ ਘਰੇ ਚੱਲ ਕੇ ਆਉਣਗੇ, ਉਹ ਧੀ ਵਾਲੇ ਆ, ਉਹ ਕਿਉਂ ਆਉਣਗੇ? ਆਪਣਾ ਹੱਕ ਬਣਦਾ ਹੈ।
ਉਹ ਬੇਬੇ ਫੋਨ ਤਾਂ ਚੱਕ ਲੈ ਮਨਿੰਦਰ ਵੀ, ਦੇਖ ਲਾ, ਚੱਲ ਗੁੱਸਾ ਮਸਾਲਾ ਇੱਕ ਦਿਨ ਦੋ ਦਿਨਾਂ ਦਾ ਹੁੰਦਾ ਹੈ, ਐਂ ਤਾਂ ਨਹੀਂ ਵੀ ਜੇ ਹੁਣ ਉੱਥੇ ਬਹਿ ਕੇ ਉਹਦੀ ਕਿਹੜਾ ਉਮਰ ਲੰਘ ਜੂਗੀ, ਉਹਨੂੰ ਕਿਹੜਾ ਲੋੜ ਨਹੀਂ ਆਪਦੇ ਇੱਥੇ ਘਰ-ਬਾਰ ਦੀ।
ਪੁੱਤ ਗੁੱਸਾ ਤਾਂ ਹੁੰਦਾ ਹੈ, ਜਨਾਨੀਆਂ ਦੇ ਗੁੱਸਾ ਇਹੋ ਜਿਹਾ ਹੁੰਦਾ, ਨਹੀਂ ਜਰਦੀ ਹੁੰਦੀ ਦੂਜੀ ਜਨਾਨੀ ਨੂੰ।
ਉਹ ਬੇਬੇ ਐਡੀ ਕੁ ਤਾਂ ਕੋਈ ਵੱਡੀ ਗੱਲ ਵੀ ਨਹੀਂ ਸੀ, 7-8 ਸਾਲ ਹੋ ਗਏ ਵਿਆਹ ਹੋਏ ਨੂੰ, ਉਹਦੇ ਦਾ ਤਾਂ ਕੋਈ ਲਾਂਭਾ ਨਹੀਂ ਆਇਆ ਬਾਹਰ 'ਚ ਹੈ।
ਹਾਂ
ਜੇ ਉਹਨੇ ਆ ਕੇ ਫੋਟੋਆਂ ਦਿਖਾ ਤੀਆਂ ਦੇਖ ਲਾ, ਬਾਕੀ ਗੱਲ ਵੀ ਨਹੀਂ ਸੁਣੀ, ਐਂ ਵੀ ਨਹੀਂ ਸੋਚਿਆ ਵੀ ਮੇਰੇ ਜਵਾਕ ਦੀ ਪੜ੍ਹਾਈ ਖਰਾਬ ਹੋਊਗੀ।
ਚੱਲ ਪੁੱਤ ਜੇ ਉਹਨੇ ਨਹੀਂ ਗੱਲ ਸੁਣੀ ਤਾਂ ਆਪਾਂ ਤਾਂ ਸੁਣ ਲਈਏ ਹੁਣ, ਆਪਾਂ ਤਾਂ ਗੱਲ ਜਿਹੜੀ ਮੈਂ ਤੈਨੂੰ ਕਹਿੰਦੀ ਤੂੰ ਉਹ ਮੰਨ ਲੈ।
ਚੱਲ ਕੋਈ ਨਹੀਂ ਬੇਬੇ, ਮੈਂ ਪੁੱਛਦਾ ਇੱਕ ਅੱਧਾ ਸਾਂਝਾ ਬੰਦਾ ਲੈ ਚੱਲਾਂਗੇ ਜੇ ਕੋਈ ਲੋਟ ਆ ਗਿਆ, ਕਿ ਕਾਹਨੂੰ ਐਵੇਂ ਰੌਲਾ ਪਾਉਣਾ ਕਿਸੇ ਕੋਲੇ।
ਤੂੰ ਕਿਸੇ ਨੂੰ ਨਾ ਲਿਜਾ, ਆਪਾਂ ਦੋਨੇ ਚੱਲਦੇ ਆਂ। ਕਹਿੰਦੇ ਹੁੰਦੇ ਕਿ ਤੀਜਾ ਰਲਿਆ ਨਹੀਂ ਤੇ ਕੰਮ ਗਲਿਆ ਨਹੀਂ। ਤੀਜਾ ਬੰਦਾ ਉਹਨਾਂ ਨੂੰ ਕੁਛ ਕਹੂਗਾ, ਆਪਾਂ ਨੂੰ ਕੁਛ ਕਹੂਗਾ।
ਚੱਲ ਕਰਦੇ ਆ ਰਾਏ ਮਸ਼ਵਰਾ, ਕੋਈ ਨਹੀਂ। ਮਾੜੀ ਜੀ ਮੈਂ ਫੋਨ ਫਾਨ ਲਾ ਕੇ ਦੇਖੂੰਗਾ, ਜੇ ਤਾਂ ਫੋਨ ਚੱਕ ਲਿਆ ਉਹਨੇ ਤਾਂ ਠੀਕ ਆ, ਨਹੀਂ ਫਿਰ ਜਿਵੇਂ ਨਿਬੜਾਂਗੇ, ਗੱਲ ਤਾਂ ਕਰਨੀ ਪਊ ਕਿਸੇ ਹਿਸਾਬ ਨਾਲ।
ਤੂੰ ਇੱਕ ਵਾਰ ਮਨਿੰਦਰ ਨੂੰ ਫੋਨ ਲਾ ਲੈ, ਫੋਨ ਤੇ ਪੁੱਛ ਲੈ ਕੀ ਕਹਿੰਦੀ ਹੈ। ਉਹਨੂੰ ਕਹਿ ਅਸੀਂ ਆਵਾਂਗੇ, ਮੈਂ ਤੇ ਬੇਬੇ, ਕੋਈ ਨਾ ਬੈਠ ਕੇ ਗੱਲ ਕਰ ਲਾਂਗੇ ਆਪਾਂ।
ਉਹ ਬੇਬੇ ਤਾਂ ਐਂ ਕਹਿੰਦੀ ਆ, ਉਹਦੇ ਤੈਨੂੰ ਮੈਂ ਦੱਸਿਆ ਤਾਂ ਸੀ, ਉਹ ਕਹਿੰਦੀ ਉਹਨੂੰ ਲਿਆ ਮੂੰਹ ਤੇ ਕੁੜੀ ਨੂੰ ਹੈ।
ਵੇ ਉਹਨੂੰ ਲਿਆ ਕੰਜਰੀ ਨੂੰ ਭਾਲ ਕੇ, ਕਿੱਥੋਂ ਦੀ ਉਜੜੀ ਉਖੜੀ ਉਹ।
ਚੱਲ ਉਹਦੇ ਨਾਲ ਕਰਦਾ ਪਹਿਲਾਂ ਗੱਲ ਮੈਂ, ਜੇ ਉਹਨੇ ਮੈਨੂੰ ਦੱਸਤੀ ਸਾਰੀ ਗੱਲ ਵੀ ਕਿੱਥੋਂ ਗੱਲ ਵਿਗੜੀ ਆ ਜਾਂ ਕਿਉਂ ਆਈ ਸੀ ਹੈ, ਕਿ ਉਹਦਾ ਤਾਂ ਮੂੰਹ ਸੁੰਘ ਕੇ ਉਹਨੂੰ ਆਪਾਂ ਮਨਿੰਦਰ ਨੂੰ ਲੈ ਕੇ ਸਵੇਰ ਨੂੰ ਇੱਥੇ, ਉਹ ਫੇਰ ਆ ਜੇ, ਫੇਰ ਰੌਲਾ ਪੈ ਜੂ।
ਹਾਂ ਨਾ ਤੇਰੇ ਵਾਲੀ ਗੱਲ ਮੇਰੇ ਦਿਮਾਗ 'ਚ ਆ ਗਈ ਵੀ ਜ਼ਰੂਰ ਉਂਗਲ ਲਾਈਏ ਕਿਸੇ ਨੇ ਉਹਨੂੰ, ਤੇ ਤੂੰ ਇਹ ਪੁੱਛ ਉਹਨੂੰ ਗਰਿਆ ਕੇ।
ਚੱਲ ਚੱਲ ਕੋਈ ਨਹੀਂ, ਮੈਂ ਦੇਖਦਾ ਹੈ, ਫੋਨ ਫਾਨ ਕਰਕੇ ਦੇਖਦਾ ਉਹਨੂੰ, ਜੇ ਚੱਕਿਆ ਤਾਂ ਉਹਨੇ ਵੀ ਪਰਮ ਨੇ।
ਹਾਂ ਚੰਗਾ, ਕਰ ਲੈ ਤੂੰ ਫੋਨ। ਚੱਲ ਵਧੀਆ, ਜੇ ਮਨਿੰਦਰ ਨੂੰ ਫੋਨ ਕਰ ਲੈ, ਮਨਿੰਦਰ ਹਾਂ ਕਰ ਦੇ। ਤੈਨੂੰ ਪਤਾ ਮੈਂ ਤਾਂ 10 ਕਿੱਲਿਆਂ ਤੇ ਮਰਦੀ ਆ, ਜੇ ਮਨਿੰਦਰ ਬਾਗੀ ਜਵਾਕ ਨਹੀਂ ਲੈ ਗਈ, 10 ਕਿੱਲੇ ਜਾਣਗੇ। ਲਾਲਚ ਤਾਂ ਸਾਨੂੰ ਆ ਹੈ।
ਇੱਕ ਵਾਰੀ ਫੋਨ ਲਾ ਕੇ ਤਾਂ ਵੇਖ ਅੰਕਲ ਕੀ ਕਹਿੰਦਾ। ਉਦੋਂ ਤਾਂ ਮਨਾ ਕਰਤਾ ਸੀ, ਫਿਰ ਵੀ ਇੱਕ ਵਾਰੀ ਲਾ ਕੇ ਦੇਖ ਲੈਂਦੀ ਹਾਂ। ਕੱਟਤਾ? ਐਦਾਂ ਕਿੱਦਾਂ ਕੱਟਤਾ? ਫੋਨ ਹੀ ਨਹੀਂ ਚੱਕ ਰਿਹਾ ਮੇਰੇ। ਇਹ ਤਾਂ ਸੱਚੀ ਮੁੱਕਰ ਗਿਆ। ਹੁਣ ਮੈਂ ਕੀ ਕਰਾਂ? ਮੈਂ ਤਾਂ ਇਹਦਾ ਖੇਡ ਹੀ ਖਰਾਬ ਕਰ ਲਿਆ ਇਹਦੇ ਪਿੱਛੇ ਲੱਗ ਕੇ। ਨਾਲੇ ਮੈਂ ਕਾਲੇ ਦਾ ਘਰ ਖਰਾਬ ਕਰਤਾ, ਨਾਲੇ ਉਹਦੇ ਘਰੇ ਫੋਟੋਆਂ ਦਿਖਾਤੀਆਂ ਆਦੇ, ਨਾਲੇ ਉਹਦੀ ਘਰ ਵਾਲੀ ਚਲੀ ਗਈ। ਇਹ ਤਾਂ ਕੰਮ ਖਰਾਬ ਹੀ ਹੋ ਗਿਆ। ਇਹ ਬਾਹਲਾ ਬਣਦਾ ਗਾ। ਕੋਈ ਨਾ, ਇਹਨੂੰ ਤਾਂ ਮੈਂ ਦੱਸੂੰਗੀ। ਇਹਦੇ ਪਿੱਛੇ ਲੱਗ ਕੇ ਮੈਂ ਗਲੀਆਂ 'ਚ ਧੱਕੇ ਖਾਦੇ, ਨਾਲੇ ਉਹਨਾਂ ਦੇ ਘਰੇ ਗਈ। ਇਹਦਾ ਖੇਡ ਤਾਂ ਮੈਂ ਖਰਾਬ ਕਰੂੰਗੀ ਹੁਣ। ਇਹਨੂੰ ਪਤਾ ਨਹੀਂ ਪਰਮ ਕੀ ਚੀਜ਼ ਆ। ਇਹਨੇ ਮੈਨੂੰ ਆਦੇ ਮਤਲਬ ਲਈ ਯੂਜ਼ ਕੀਤਾ ਨਾ, ਇਹਦੇ ਘਰੇ ਜਾ ਕੇ ਤਾਂ ਮੈਂ ਜਲੀਲ ਕਰੂੰ, ਖਲਾਰਾ ਪਾ ਦੂੰ ਇਹਦਾ ਸਾਰਾ। ਕੋਈ ਨਾ, ਇਹ ਤੋਂ ਪੈਸੇ ਤੇ ਲੈ ਕੇ ਤਾਂ ਮੈਂ ਹੀ ਹਟੂੰਗੀ। ਇਹਨੂੰ ਐ ਕਿ ਬੜਾ ਈਜ਼ੀ ਆ।
ਸ਼ੁਕਰ ਨਹੀਂ ਮੰਮੀ ਤੂੰ ਆ ਗਈ, ਮੈਂ ਤਾਂ ਇੱਥੇ ਇਕੱਲੀ ਸੀ ਘਰੇ, ਰਾਜਪਾਲ ਤਾਂ ਸ਼ਿਮਲੇ ਗਿਆ ਹੋਇਆ ਘੁੰਮਣ।
ਅੱਛਾ, ਨਹੀਂ ਚੱਲ ਮੈਂ ਤਾਂ ਆਪ ਉਡੀਕੀ ਜਾਂਦੀ ਸੀਗੀ ਵੀ ਚੱਲ ਕਦੋਂ ਮੈਨੂੰ ਫੋਨ ਕਰੇ ਤੇ ਮੈਂ ਆਵਾਂ। ਮੈਂ ਵੀ ਤਾਂ ਬਹਾਨੇ ਹੀ ਭਾਲਦੀ ਸੀ। ਆ ਤੇਰੀ ਭਰਜਾਈ ਦਾ ਹਾਲ ਵੇਖ ਲੈ ਕੀ ਹੈ, ਨਾ ਰੋਟੀ ਟੁੱਕ ਪੁੱਛੇ, ਨਾ ਕੋਈ ਚਾਹ ਪਾਣੀ ਪੁੱਛੇ, ਅੱਕੀ ਪਈ ਸੀ ਮੈਂ ਤਾਂ ਆਪ ਘਰੋਂ।
ਹੂੰ। ਨਾ ਆਏਂ ਕਿਉਂ ਕਰਦੀ ਆ?
ਨਹੀਂ ਭੈਣੇ, ਬਸ ਉਹ ਤਾਂ ਆਪ ਆਪਦੀ ਮਾਂ ਦੇ ਮਗਰ ਲੱਗਦੀ ਹੈ।
ਤੇ ਵੀਰਾ ਨੀ ਕੁਛ ਕਹਿੰਦਾ?
ਵੀਰੇ ਨੇ ਕੀ ਕਹਿਣਾ, ਕੁਛ ਨਹੀਂ ਕਹਿੰਦਾ ਵੀਰਾ ਤਾਂ ਉਹਨੂੰ।
ਤੇ ਤੂੰ ਵੀਰੇ ਨੂੰ ਕਹਿ ਵੀ ਰੋਟੀ ਪਾਣੀ ਤਾਂ ਦੇ ਸਕਦੀ ਆ ਉਹ।
ਵੀਰੇ ਨੂੰ ਕਹਿੰਦੀ ਆ ਘਰੇ ਕਲੇਸ਼ ਪੈਂਦਾ ਗਾ, ਫੇਰ ਆਖਣਗੇ ਬੁੜੀ ਉਂਗਲਾਂ ਲਾਉਂਦੀ ਆ ਮੁੰਡੇ ਨੂੰ।
ਪਤਾ ਨਹੀਂ ਐਂ ਕਿਉਂ ਕਰਦੀਆਂ ਨੇ।
ਚੱਲ ਤੂੰ ਉਹ ਤਾਂ ਛੱਡ, ਮੈਨੂੰ ਐਂ ਦੱਸ ਵੀ ਆ ਜਿਹੜੀ ਤੇਰੀ ਜਠਾਣੀ ਸੀਗੀ ਉਹਦਾ ਕੀ ਬਣਿਆ?
ਹੂੰ। ਕੀ ਬਹਾਨਾ ਮੰਮੀ, ਦੂਜੇ ਥਾਂ ਤੋਰਤੀ ਉਹਨੂੰ।
ਅੱਛਾ।
7-8 ਸਾਲ ਹੋ ਗਏ।
ਅੱਛਾ, ਤੇ ਉਹ ਮੁੰਡਾ ਸੀ ਉਹਦੇ ਕੋਲ ਤਾਂ ਨਾਲ?
ਹੂੰ। ਹਾਂ, ਮੁੰਡਾ ਹੈਗਾ, ਨਾਲ ਲੈ ਗਈ। ਪਹਿਲਾਂ ਤਾਂ ਇੱਥੇ ਹੀ ਛੱਡ ਰੱਖਿਆ ਸੀਗਾ, ਹੁਣ ਪਤਾ ਨਹੀਂ।
ਅੱਛਾ, ਉਹ ਨਾਲ ਲੈ ਗਈ।
ਹਾਂ, ਹੁਣ ਲੈ ਗਈ।
ਅੱਛਾ, ਨਾ ਉੱਥੇ ਹੁਣ ਠੀਕ ਆ, ਵਧੀਆ?
ਹੂੰ। ਹਾਂ, ਵਧੀਆ ਕਹਿੰਦੀ ਤਾਂ ਹੈਗੀ ਆ ਵਧੀਆ, ਬਾਕੀ ਆਪਾਂ ਨੂੰ ਕੀ ਪਤਾ।
ਨਾ ਜਿਹੜਾ ਫਿਰ ਜ਼ਮੀਨ ਦਾ ਠੇਕਾ ਹਿੱਸਾ ਸੀਗਾ ਤੇ ਫਿਰ ਉਹ ਲੈ ਕੇ ਜਾਂਦੀ ਆ ਉਹ?
ਤੇ ਹੋਰ ਮੰਮੀ, ਉਹ ਕਿੱਥੇ ਛੱਡਦੀ ਆ, ਉਹਦੀ ਫੋਨ ਕਰ ਦਿੰਦੀ ਆ, ਮੈਨੂੰ ਠੇਕਾ ਦੇ ਦਿਓ, ਐਂ ਕਰ ਦੋ, ਉਹ ਕਰ ਦੋ।
ਤੇ ਪਹਿਲਾਂ ਤਾਂ ਅਸੀਂ ਅੱਧ ਪਚੱਧ ਦੇ ਦਿੰਦੇ ਸੀਗੇ, ਹੁਣ ਪਤਾ ਨਹੀਂ ਉਹਦੇ ਘਰ ਵਾਲੇ ਨੇ ਕੀ ਲੁੱਤੀ ਲਾਈ ਹੈ, ਸਾਰਾ ਹਿੱਸਾ ਮੰਗਦੀ ਹੈ। ਰਾਜਪਾਲ ਖੇਤਾਂ 'ਚ ਖੱਪਦਾ, ਉਹ ਫ੍ਰੀ ਦੇ ਪੈਸੇ ਭਾਲਦੀ ਆ।
ਇਹ ਤਾਂ ਗੱਲ ਹੈਗੀ ਹੈਗੀ। ਫਿਰ ਐਂ ਆ ਭਾਈ, ਉਹਦਾ ਹਿੱਸਾ ਬਣਦਾ, ਫਿਰ ਉਹਦਾ ਲੈ ਕੇ ਜਾਂਦੀ ਆ ਉਹ।
ਹਿੱਸਾ ਮੰਮੀ ਜਿਹੜਾ ਬਣਦਾ ਸੀ ਉਹ ਅਸੀਂ ਦੇ ਦਿੰਦੇ ਸੀ ਅੱਧ ਪਚੱਧ, ਹੁਣ ਤਾਂ ਪੂਰਾ ਭਾਲਦੀ ਆ।
ਇਹ ਵੀ ਗੱਲ ਠੀਕ ਹੈਗੀ। ਫਿਰ ਤੁਹਾਡੇ ਕੋਲੇ ਕੀ ਬਚਦਾ ਹੋਣਾ ਉਹਨੂੰ ਹਿੱਸਾ ਦੇ ਕੇ ਵਿੱਚੋਂ?
ਉਹੀ ਤਾਂ ਗੱਲ ਹੈ, ਮੈਂ ਤਾਂ ਐਂ ਕਿਹਾ ਸੀ ਵੀ ਗੁੰਨਾ ਅਸੀਂ ਆਪਦੇ ਕੋਲ ਰੱਖ ਲੈਣੇ, ਬਥੇਰੀਆਂ ਮਿੰਨਤਾਂ ਕੀਤੀਆਂ, ਦਿੱਤਾ ਹੀ ਨਹੀਂ ਜਵਾਕ ਜਿਹਾ ਸਾਨੂੰ।
ਸਹੀ ਗੱਲ ਸੀਗਾ, ਮੁੰਡਾ ਤੁਸੀਂ ਇੱਥੇ ਰੱਖ ਲੈਂਦੇ, ਆਪੇ ਪੜ੍ਹਾ ਲਿਖਾ ਕੇ ਉਹਦਾ ਵਿਆਹ ਕਰ ਦਿੰਦੇ, ਜ਼ਮੀਨ ਤਾਂ ਤੁਹਾਡੇ ਕੋਲ ਰਹਿ ਜਾਂਦੀ।
ਹਾਂ, ਤਾਂ ਹੀ ਤਾਂ ਰੱਖਦੇ ਸੀ ਵੀ ਸਾਰੀ ਜ਼ਮੀਨ ਸਾਡੇ ਕੋਲ ਰਹਿ ਜੂਗੀ, ਨਹੀਂ ਅਸੀਂ ਕੀ ਕਰਾਉਣਾ ਸੀ ਉਹਨੂੰ ਰਖਾ ਕੇ ਇੱਥੇ।
ਇਹ ਵੀ ਗੱਲ ਤੇਰੀ ਸਹੀ ਹੈ। ਚੱਲ ਕੋਈ ਨਾ, ਫਿਕਰ ਨਾ ਕਰ ਤੂੰ, ਮੈਂ ਹੁਣ ਆ ਗਈ ਨਾ, ਤੈਨੂੰ ਮੈਂ ਦੇਊਂਗੀ ਸਕੀਮ, ਫਿਰ ਤੂੰ ਉਵੇਂ ਗੱਲ ਕਰੀਂ।
ਹੂੰ। ਕੀ ਕਹੇਂਗੀ ਮੰਮੀ, ਉਹ ਤਾਂ ਕੋਈ ਗੱਲ ਨਹੀਂ ਸੁਣਦੀ।
ਸੁਣਦੀ ਕਿਉਂ ਨਹੀਂ, ਆਪੇ ਸੁਣੂਗੀ ਗੱਲ। ਨਾਲੇ ਤੂੰ ਨਾ ਮੇਰੀ ਗੱਲ ਸੁਣ, ਤੂੰ ਪਤਾ ਕੀ ਕਰਿਆ ਕਰ ਹੁਣ, ਤੂੰ ਥੋੜਾ ਜਿਹਾ ਉਹਨੂੰ ਆਪਦੇ ਤੇ ਧਜਾ ਮਨਿੰਦਰ ਨੂੰ।
ਹੂੰ। ਕਿਵੇਂ ਤੇ ਜਾਵਾਂ?
ਕਿਵੇਂ ਕਿ ਉਹਨੂੰ ਫੋਨ ਲਾਇਆ ਕਰ, ਹਾਲ ਚਾਲ ਪੁੱਛਿਆ ਕਰ, ਗੱਲਬਾਤ ਕਰਿਆ ਕਰ ਉਹਦੇ ਨਾਲ, ਸੁੱਖ ਦੁੱਖ ਉਹਦੇ ਨਾਲ ਸੁਣਿਆ ਕਰ ਵੀ ਉੱਥੇ ਉਹ ਕਿਵੇਂ ਹੈ ਕਿਵੇਂ ਨਹੀਂ ਹੈਗੀ, ਕੋਈ ਦੁੱਖ ਤਕਲੀਫ ਚ ਹੈ ਕਿ ਕਿਵੇਂ ਹੈ, ਆਪੇ ਹੀ ਤੈਨੂੰ ਪਤਾ ਲੱਗ ਜੂ ਵੀ ਉੱਥੇ ਮਾਹੌਲ ਕਿਵੇਂ ਆ ਉਹਦਾ।
ਚੱਲ ਫੋਨ ਤਾਂ ਮੈਂ ਕਰ ਲਿਆ ਕਰੂੰਗੀ ਤੁਹਾਡੇ ਕਹਿਣ ਤੇ, ਬਾਕੀ ਮੈਨੂੰ ਤਾਂ ਚੰਗੀ ਜਿਹੀ ਨਹੀਂ ਲੱਗਦੀ ਉਹ।
ਚੰਗੀ ਤਾਂ ਭਾਵੇਂ ਨਹੀਂ ਲੱਗਦੀ, ਆ ਜ਼ਮੀਨ ਤਾਂ ਤੇਰੇ ਕੋਲ ਰਹਿ ਜੂਗੀ। ਜਦੋਂ ਉਹਨੇ ਤਾਂ ਹੁਣ ਵਿਆਹ ਕਰਾ ਹੀ ਲਿਆ, ਮੁੰਡਾ ਹੈਗਾ, ਮੁੰਡਾ ਆਪੇ ਆਪਦਾ ਪਾਲੂਗੀ।
ਹੂੰ। ਉਹ ਤਾਂ ਹੈ ਮੰਮੀ, ਪਾਲਦੀ ਕਿਹੜਾ, ਇੱਥੋਂ ਜਿਹੜਾ ਲੈ ਜਾਂਦੀ ਆ ਉਹੀ ਭਰਦੀ ਆ ਫੀਸਾਂ ਉਹਦੀਆਂ, ਆਪ ਤਾਂ ਜਿੱਥੇ ਵਿਆਹ ਕਰਾਇਆ ਉੱਥੇ।
ਤੇ ਫਿਰ ਉਹੀ ਭਰਨਾ ਹੈ, ਹੁਣ ਬਗਾਨਾ ਥੋੜੀ ਕਰੂਗਾ, ਆਪਦਾ ਮਾਂ ਪਿਓ ਕਰਦਾ ਹੁੰਦਾਗਾ, ਬਗਾਨਾ ਨਹੀਂ ਕਰਦਾ ਹੁੰਦਾ। ਮੈਂ ਤੈਨੂੰ ਦੱਸਾਂ,
ਉਹ ਤਾਂ ਹੈ ਮੰਮੀ, ਤੇ ਹੁਣ ਫਿਰ ਕੀ ਕਰਾਂ?
ਹੁਣ ਕੀ ਤੈਨੂੰ ਦੱਸੀ ਜਾਨੀ ਹੈਗੀ, ਤੂੰ ਹੁਣ ਫੋਨ ਕਰਿਆ ਕਰ ਉਹਨੂੰ, ਆਥਣ ਤੜਕੇ ਫੋਨ ਲਾ ਕੇ ਨਾ ਗੱਲ ਕਰਕੇ ਤੇ ਫਿਰ ਉਹਨੂੰ ਧਜਾਇਆ ਆਪਦੇ ਤੇ।
ਹੂੰ। ਹੁਣੇ ਕਰਾਂ ਕਿ ਹੱਥ ਨਹੀਂ ਕਰ ਲਾਂ?
ਆਥਣੇ ਕਰਦੀ ਫੋਨ ਤੂੰ।
ਚੱਲ ਚੰਗਾ ਮੰਮੀ, ਕਰ ਲੂੰਗੀ।
ਹਾਂ, ਵਧੀਆ ਮਿੱਠੀਆਂ ਮਿੱਠੀਆਂ ਗੱਲਾਂ ਮਾਰ।
ਠੀਕ ਹੈ।
ਚੱਲ ਜਾ ਹੁਣ ਪਾਣੀ ਦੀ ਘੁੱਟ ਤਾਂ ਲਿਆ ਦੇ, ਤੂੰ ਤਾਂ ਗੱਲਾਂ 'ਚ ਲੱਗ ਗਈ ਇੱਥੇ।
ਹਾਂ, ਮੈਂ ਲਿਆਉਣੀ ਮੰਮੀ। ਮੈਂ ਤਾਂ ਸੋਚਣ ਹੀ ਲੱਗ ਗਈ ਸੀ ਵੀ ਕੀ ਗੱਲ ਕਰਨੀ ਉਹਨਾਂ ਨਾਲ।
ਲੈ ਵੇਖ, ਵਿਆਹ ਤਾਂ ਉਹਨੇ ਦੂਜੇ ਪਾਸੇ ਕਰਾ ਲਿਆ, ਫਿਰ ਜ਼ਮੀਨ ਤਾਂ ਇਹਨਾਂ ਨੂੰ ਦੇ ਜਾਂਦੀ ਉਹ, ਪਰ ਮੁੰਡਾ ਜਿਹਾ ਲਈ ਬੈਠੀ ਆ ਨਾ, ਫਿਰ ਜ਼ਮੀਨ ਕਿੱਥੋਂ ਦੇਊਗੀ। ਚਲ ਕੋਈ ਨੀ, ਮੈਂ ਹੀ ਲਾਉਣੀ ਆ ਕੋਈ ਸਕੀਮ।
ਉਹ ਭਾਈ ਕਾਲੇ,
ਅੱਛਾ ਕਿੱਕਰ ਆ ਜਾ, ਆ ਜਾ ਬਾਈ।
ਘਰੇ ਹੀ ਹੋ?
ਹਾਂ, ਘਰੇ ਹੀ ਐ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਠੀਕ ਹੈ ਜੀ, ਵਧੀਆ।
ਬਹਿ ਜਾ।
ਬੈਠੇ ਭਾਈ, ਕਾਹਦਾ ਬੈਠਣਾ ਤੇ ਕਾਹਦਾ ਉੱਠਣਾ।
ਕਿਉਂ, ਕੀ ਗੱਲ ਹੋ ਗਈ?
ਬਸ ਹੁਣ ਗੱਲਾਂ ਤਾਂ ਹੋਈਆਂ ਪਈਆਂ। ਕਿੱਥੇ ਕਾਲਾ?
ਘਰੇ ਤਾਂ ਠੀਕ ਹੈ?
ਠੀਕ ਹੈ ਘਰੇ, ਘਰੇ ਨੂੰ ਕੀ ਹੋਣਾ।
ਹੋਰ ਕਕਨਾ ਠੀਕ ਹੈ?
ਹਾਂ ਹਾਂ ਹਾਂ, ਸਾਰੇ ਠੀਕ ਠਾਕ, ਸਾਰੇ ਠੀਕ ਹੈ ਭਾਈ।
ਬਹੂ ਵੀ? ਕਾਲਾ ਇੱਥੇ ਹੀ ਅੰਦਰ ਹੀ। ਕਾਲੇ, ਪਿਆ ਸੀ।
ਚਲ ਆ ਜਾਂਦਾ ਕਾਲਾ ਤਾਂ।
ਹੋਰ ਦੱਸ,
ਹੋਰ ਮੈਂ ਹੁਣ ਤੁਹਾਨੂੰ ਕੀ ਦੱਸਾਂ, ਦੇਖੋ ਮੈਂ ਤਾਂ ਤੁਹਾਡੇ ਕੋਲ ਗੱਲ ਕਰਨ ਆਇਆ ਬਈ।
ਕੀ ਗੱਲ ਕਰਨਾ ਹੈ?
ਹੁਣ ਗੱਲ ਤਾਂ ਹੁਣ ਕੀ ਕਹਾਂ, ਮਨਿੰਦਰ ਦੇ ਵਾਸਤੇ ਗੱਲ ਕਰਨ ਆਇਆ ਬਾਈ, ਹੁਣ ਉਹਨਾਂ ਨੇ ਮੈਨੂੰ ਭੇਜਿਆ ਹੈਗਾ।
ਅੱਛਾ, ਮਨਿੰਦਰ ਦੇ ਸਹੁਰਿਆਂ ਨੇ।
ਹਾਂ, ਬੁਲਾ ਲਓ ਕਾਲੇ ਨੂੰ, ਬੁਲਾ ਲਓ।
ਆ ਗਿਆ, ਬਹਿ ਜਾ ਪੁੱਤ, ਇੱਧਰ ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਬੈਠ ਤੂੰ ਪਿੱਛੇ। ਹੋਰ ਠੀਕ ਹੈ ਕਾਕਾ?
ਅੱਜ ਕਿਵੇਂ ਸਾਡਾ ਘਰ ਦਿਸ ਗਿਆ?
ਉਹ ਘਰ ਤਾਂ ਦੀਂਦਾ ਹੀ ਹੈ, ਬਸ ਉਹੀ ਕੰਮਾਂ 'ਚ ਹੀ ਇੰਨੇ ਬਿਜੀ ਰਹਿੰਦੇ ਹੈਗੇ। ਇੱਕ ਊਂ ਕਣਕ ਕੁਣਕ ਦਾ ਹੁਣ ਦੌਰ ਸੀਗਾ ਤਾਂ ਕਰਕੇ। ਉਹ ਮੈਂ ਤਾਂ ਬਾਈ ਉਧਰੋਂ ਆਇਆ ਗਾ।
ਦੱਸੋ ਕੀ ਕਹਿੰਦੇ ਆ ਹੁਣ ਉਹ? ਅਸੀਂ ਵੀ ਬਸ ਕਰਦੇ ਹੀ ਸੀ ਰਾਏ ਜਾਣ ਦੀ, ਮੈਂ ਕਿਹਾ ਚੱਲ ਆਵਾਂਗੇ, ਗੁੱਸੇ ਗਿਲੇ ਤਾਂ ਸੌ ਹੁੰਦੇ ਰਹਿੰਦੇ ਆ।
ਅੱਛਾ, ਦੇਖੋ ਹੁਣ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਵੀ ਹੁਣ ਤੁਹਾਨੂੰ ਤਾਂ ਰਾਏ ਕਰਨ ਦੀ ਲੋੜ ਨਹੀਂ ਆਇਆ। ਹੁਣ ਉਹਨਾਂ ਨੇ ਤਾਂ ਦੇ ਦਿੱਤਾ ਜਵਾਬ, ਉਹ ਕਹਿੰਦੇ ਭਾਈ ਸਾਡੀ ਨਹੀਂ ਪੁੱਗਤ ਹੁਣ ਉੱਥੇ ਹੁੰਦੀ ਤੇ ਤੁਸੀਂ ਤਲਾਕ ਤਲੂਕ ਦਾ ਆਪਦਾ ਕਰ ਲਓ।
ਨਾ ਐਡੀ ਭੁਗਤ ਨੂੰ ਦੱਸ ਕੀ ਗੋਲੀ ਚੱਲੀ ਆ ਸਾਡੀ ਹੈ।
ਉਹ ਤਾਂ ਭਾਈ ਹੁਣ ਤੂੰ ਜਾਣੇ ਤੇ ਕੁੜੀ ਜਾਣੇ, ਮੈਨੂੰ ਤਾਂ ਰਾਜੇ ਇਹਦੇ ਬਾਰੇ ਪਤਾ ਨਹੀਂ, ਮੈਂ ਤਾਂ ਉਹਨਾਂ ਨੇ ਭੇਜਿਆ, ਮੈਂ ਤਾਂ ਤਾਂ ਆ ਗਿਆ ਦੇਖ ਇੱਥੇ, ਠੀਕ ਹੈ ਨਾ।
ਨਾ ਉਦੋਂ ਤਾਂ ਉਹ ਮਿੰਨਤਾਂ ਕਰਦੇ ਸੀ ਵੀ ਲੈ ਕੇ ਜਾਣੀ ਆ, ਲੈ ਕੇ ਜਾਣੀ ਆ। ਹੁਣ ਕੀ ਸੱਪ ਲੜ ਗਿਆ ਉਹਨਾਂ ਦੇ?
ਹੁਣ ਸੱਪ ਲੜਿਆ ਕਿ ਦਮੂਹੀ ਲੜੀ ਆ ਬਾਈ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਮੈਂ ਤਾਂ ਸਿਰਫ ਜਿਹੜੀ ਗੱਲ ਸੀਗੀ ਓਨੀ ਗੱਲ ਤੁਹਾਡੇ ਕੋਲੇ ਆ ਕੇ ਦੱਸਤੀ, ਠੀਕ ਹੈ ਨਾ।
ਬੇਬੇ ਆਪਾਂ ਆਪ ਗੱਲ ਕਰ ਲਾਂਗੇ ਉਹਨਾਂ ਨਾਲ, ਇਹਦਾ ਐਵੇਂ ਮੈਂ
ਆਪ ਤੁਸੀਂ ਕੀ ਗੱਲ ਕਰਨੀ ਹੈ, ਆਪ ਕਿਵੇਂ ਗੱਲ ਕਰੋਗੇ ਜਦੋਂ ਵਿਚੋਲਾ ਮੈਂ ਸੀ, ਜਦੋਂ ਤੁਸੀਂ ਇੱਥੇ ਕੁੜੀ ਨੂੰ ਬੁਲਾ ਕੇ ਘਰੇ ਇੱਥੇ ਲੈ ਆਂਦਾ, ਆਪਾਂ ਉਹ ਕਰ ਲਿਆ, ਉਦੋਂ ਮੁੜ ਕੇ ਤੁਸੀਂ ਕਲੇਸ਼ ਕੀਤਾ।
ਨਹੀਂ, ਮੇਰੀ ਗੱਲ ਸੁਣ, ਅਸੀਂ ਕਲੇਸ਼ ਕੁਛ ਵੀ ਨਹੀਂ ਕੀਤਾ ਉਹਦੇ ਨਾਲ, ਅਸੀਂ ਕਲੇਸ਼ ਕਿਹੜਾ ਕਰ ਲਿਆ?
ਹੁਣ ਇਹ ਤਾਂ ਹੁਣ ਤੁਹਾਨੂੰ ਪਤਾ ਹੋਊ ਵੀ ਤੁਸੀਂ ਕਿਹੜਾ ਕਲੇਸ਼ ਕੀਤਾਗਾ।
ਉਹ ਬੇਬੇ ਐਵੇਂ ਮਾਰੀ ਜਾਂਦੇ ਆਸਾਨੀ ਇਹ ਵਿਚਾਲਿਓਂ। ਪਹਿਲਾਂ ਇਹਨੇ ਇੱਕ ਦੇਖ ਲੈ ਕਿੰਨੇ ਓਲੇ ਰੱਖੇ ਸੀ, ਕਿਹੜਾ ਰਿਸ਼ਤਾ ਕਰਾਇਆ, ਐਵੇਂ ਬਸ ਗੱਲ ਘੀਂਕੇ ਪਾਤੀ, ਖੂਹ ਚਿੱਟ ਸਿੱਟਤੀ।
ਬਸ ਬਸ ਦੇਤਾ ਨਾਮ ਦਾ ਟਿੱਕਾ ਮੈਨੂੰ, ਦੇਤਾ ਨਾਮ ਦਾ।
ਨਾਮ ਦਾ ਟਿੱਕਾ ਨਹੀਂ ਕਿੱਕਰ ਸਿਓ, ਸਾਡੀ ਗੱਲ ਹੋਈ ਸੀ ਮਨਿੰਦਰ ਨਾਲ, ਵਧੀਆ ਗੱਲ ਕੀਤੀ ਹੈ ਕਾਲੇ ਨਾਲ ਉਹਨੇ।
ਉਹ ਤਾਂ ਕਰਦੀ ਆ ਤਾਂ ਕਹਿੰਦੀ ਆ, ਉਹ ਤਾਂ ਮੈਨੂੰ ਕੁਝ ਹੋਰ ਕਹਿੰਦੀ ਆ ਫਿਰ ਜੇ ਤੁਹਾਡੇ ਕਾਲੇ ਕੋਲ ਨਾਲ ਗੱਲ ਕਰਦੀ ਆ ਤਾਂ।
ਤੈਨੂੰ ਕੀ ਕਹਿਤਾ ਉਹਨੇ ਇਹ ਜਿਹਾ?
ਨਾ ਮੈਨੂੰ ਤਾਂ ਸਿੱਧੀ ਗੱਲ ਕਹਤੀ ਵੀ ਮੇਰੇ ਤਾਂ ਮਸਲਾ ਉਹਤੇ ਬਣਦੀ ਨਹੀਂ ਗੱਲਬਾਤ, ਮੇਰੇ ਤਾਂ ਨਮੇੜੋ।
ਅੱਛਾ, ਇੰਨੀ ਗੱਲ ਕਹਿਤੀ?
ਹਾਂ
ਚੱਲ ਕੋਈ ਨਾ, ਫਿਰ ਇੱਕ ਵਾਰ ਅਸੀਂ ਮਾਂ ਪੁੱਤ ਵਗ ਜਾਂਗੇ।
ਉਹ ਬਾਬੇ ਬੇਬੇ ਕਹਿੰਦੇ ਆ ਤਾਂ ਨਿਬੇੜਨ ਦੇ ਬਸ, ਫਿਰ ਆਪਣਾ ਦੱਸ ਕੀ ਕਰ
ਹਾਂ,
ਫਿਰ
ਲੈਣਗੇ ਹੈਂ।
ਐਂ ਕਿਵੇਂ ਨਿਬੇੜ ਲੈਣਗੇ ਪੁੱਤ?
ਤੁਸੀਂ ਮੇਰੀ ਗੱਲ ਸੁਣ ਤੂੰ ਭੈਣ ਜੀ, ਉਹੀ ਗੱਲ ਜਦੋਂ ਮੁੰਡਾ ਕਹੀ ਜਾਂਦਾ, ਜਦੋਂ ਕਹਿੰਦੇ ਆ ਨਿਮੇੜ ਕੇ ਪਰਾਂ ਕਰ ਇਹਨੂੰ, ਆਪਾਂ ਦੁਬਾਰਾ ਵਿਆਹ ਲਾਂਗੇ, ਇਹਦਾ ਕਿੱਡੀ ਕਿ ਉਮਰ ਬੀਤ ਗਈ ਇਹਦੀ।
ਆਏ ਅਸੀਂ ਤੇਰੇ ਕਹੇ ਤੋਂ ਕਿਵੇਂ ਨਿਬੇੜ ਲਾਂਗੇ? ਕਿੱਕਰ ਸਿਆਂ ਉਹੀ ਕਮਲੀਆਂ ਗੱਲਾਂ ਕਰੀ ਜਾਂਦਾ ਤੂੰ
ਓਏ ਮੈਂ ਕਦੋਂ ਕਹਿਣਾਗਾ, ਮੈਂ ਤਾਂ ਤੁਹਾਡੇ ਕੋਲੇ ਆ ਕੇ ਸੁਨੇਹਾ ਲਾਇਆਗਾ।
ਉਹ ਨਾਲੇ ਐਡੀ ਤਾਂ ਗੱਲ ਹੀ ਨਹੀਂ ਹੋਈ, ਕੀ ਹੋ ਗਿਆ? ਉਹ ਕੁੜੀ ਆ ਗਈ, ਫੋਟੋਆਂ ਦਿਖਾਤੀਆਂ ਉਹਨੇ, ਕੋਈ ਨਹੀਂ ਅਸੀਂ ਬਹਿ ਕੇ ਮਸਲਾ ਸੁਲਝਾ ਲਾਂਗੇ ਆਪਦਾ, ਇੱਕ ਵਾਰੀ ਤਾਂ ਸਾਡੇ ਮੱਥੇ ਤਾਂ ਲੱਗਣ।
ਮੱਥੇ ਉਹ ਕਹਿੰਦੇ ਬਈ ਅਸੀਂ ਮੱਥੇ ਮੁੱਥੇ ਨਹੀਂ ਲੱਗਦੇ, ਮੈਂ ਤੁਹਾਨੂੰ ਦੱਸਾਂ ਗੱਲ। ਉਹ ਤਾਂ ਕਹਿੰਦੇ ਬਸ ਉਹ ਤਾਂ ਬਹੁਤ ਇਲਜ਼ਾਮ ਲਾਉਂਦੇ ਆ, ਕਹਿੰਦੇ ਐਂ ਕਰਕੇ ਭਾਈ ਮੁੰਡਾ ਤਾਂ ਬਹੁਤ ਗਲਤ ਆ, ਮੁੰਡੇ ਤਾਂ ਬਾਹਰ ਆਉਂਦਾ ਜਾਂਦਾ, ਮੁੰਡੇ ਦੀ ਮਾਂ ਵੀ ਗਲਤ ਆ, ਉਹ ਤਾਂ ਇੰਨਾ ਕੁਝ ਬੋਲਦੇ ਆ।
ਨਾ। ਅੱਛਾ,
ਮਾੜਾ ਜਿਹਾ ਜ਼ਬਾਨ ਸੰਭਾਲ ਕੇ ਬੋਲ, ਠੀਕ ਆ?
ਮੈਂ ਤਾਂ ਬਾਈ ਮੇਰੀ ਗੱਲ ਸੁਣ, ਮੈਂ ਤਾਂ ਜ਼ਬਾਨ ਸੰਭਾਲੀ ਹੋਈ ਹੈ, ਮੈਨੂੰ ਤਾਂ ਜਿਵੇਂ
ਨਾ ਇਹ ਗੱਲ ਤੇਰੀ ਕੁੜੀ ਨੇ ਕਹੀ ਐ ਕਿ ਮਨਿੰਦਰ ਨੇ ਕਹੀ ਐ?
ਬਾਈ ਮੇਰੀ ਗੱਲ ਸੁਣੋ, ਮੈਨੂੰ ਤਾਂ ਮਨਿੰਦਰ ਤੇ ਮਨਿੰਦਰ ਦੇ ਪਿਓ ਨੇ ਆ ਗੱਲ ਆਖੀ ਆ। ਦੇਖ ਨਾ ਤਾਂ ਮੇਰੇ ਜਵਾਈ ਨੇ ਕੁਝ ਕਿਹਾ, ਨਾ ਮੇਰੀ ਧੀ ਨੇ ਕੁਝ ਕਿਹਾ।
ਸਿੱਧੀ ਗੱਲ। ਉਹ ਕਹਿੰਦੇ ਸਾਨੂੰ ਤਾਂ ਤੂੰ ਫਸਾਤਾ ਉੱਥੇ ਆ ਕੇ ਉਹਨਾਂ ਦੇ।
ਉਹ ਬੇਬੇ ਜਵਾਕ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਆ, ਆਪਾਂ ਤਾਂ ਇਹ ਗੱਲ ਨੂੰ ਤਰਲੇ ਮਾਰਦੇ, ਉਹ ਦੇਖ ਲੈ ਕੀ ਗੱਲਾਂ ਕਰਦੇ ਆ। ਹੈ
ਉਹ ਤਾਂ ਕਹਿੰਦੇ ਨਾ ਬਾਈ ਸਾਡੇ ਜਵਾਕ ਨੂੰ ਅਸੀਂ ਆਪ ਪਾਲਾਂਗੇ। ਮੈਂ ਕਿਹਾ ਬਾਈ ਜੇ ਤੁਸੀਂ ਪਾਉਣਾ ਪਾਲਣਾਗਾ ਤਾਂ ਕੋਈ ਗੱਲ ਨਹੀਂ, ਉੱਥੇ ਇਹ ਪਲੀ ਜਾਊ ਜਿੱਥੇ ਮੇਰੀ ਧੀ ਹੈ, ਧੀ ਸਾਂਭ ਲੂਗੀ, ਐਡੀ ਕੋਈ ਗੱਲ ਨਹੀਂ ਹੈਗੀ।
ਕਿੱਕਰ ਸਿਓ, ਅਸੀਂ ਨਾ ਇੰਨੇ ਪੈਸੇ ਭਰ ਕੇ ਸਕੂਲ ਮੁੰਡਾ ਲਾਇਆ, ਅਸੀਂ ਕਹਿੰਦੇ ਚੱਲ ਜਵਾਕ ਦੀ ਜ਼ਿੰਦਗੀ ਕਾਹਨੂੰ ਖਰਾਬ ਕਰਨੀ ਹੈ।
ਇਹਨਾਂ ਨੂੰ ਤਾਂ ਆਪਦਾ ਲਾਲਚ ਆ ਬੇਬੇ, ਗੱਲ ਉਹੀ ਆ ਗਈ ਹੈ। ਕੁਛ ਤਾਂ ਅੱਗ ਲੱਗੀ ਸੀ, ਕੁਛ ਇਹਨਾਂ ਨੇ ਫੂਸ ਪਾ ਪਾ ਲਾਤੀ। ਆਹੋ ਧੀ ਸਾਂਭ ਲੂਗੀ ਜਵਾਕ ਨੂੰ, ਇਹ ਤਾਂ ਪਹਿਲਾਂ ਹੀ ਇਹ ਗੱਲਾਂ ਚਾਹੁੰਦੇ ਸੀ।
ਉਹ ਯਾਰ ਤੂੰ ਮੈਂ ਇੰਨਾ ਮੇਰੇ ਕਿਉਂ ਮੂੰਹ ਗਾਲ ਸੰਭਲੀ ਜਾਂਦਾ ਕਾਲੇ? ਵੀ ਉਹੀ ਗੱਲ, ਮੈਂ ਤੇਰਾ ਘਰ ਬੰਨਿਆਗਾ, ਵਿਗਾੜਿਆ ਥੋੜੀ ਹੈ।
ਉਹ ਜਦੋਂ ਓਲਾ ਹੀ ਤੂੰ ਰੱਖਿਆ, ਓਲਾ ਹੀ ਤੂੰ ਰੱਖਿਆ।
ਕੀ ਉਹਲਾ ਰੱਖ ਲਿਆ ਤੇਥੋਂ ਯਾਰ ਮੈਂ?
ਹਾਂ, ਪਹਿਲਾਂ ਤੂੰ ਦੱਸਿਆ ਨਹੀਂ ਭਾਈ ਜਵਾਕ ਨੂੰ ਜ਼ਮੀਨ ਆਉਂਦੀ ਆ ਹੈ। ਜੋ ਸਾਨੂੰ ਪਤਾ ਲੱਗ ਗਿਆ ਉਦੋਂ ਤੁਸੀਂ ਨਹੀਂ ਪੈਰ ਲੱਗਣ ਦਿੱਤੇ ਸਾਡੇ, ਅਸੀਂ ਜਵਾਕ ਮਸਾਂ ਲਿਆਏ।
ਬਾਈ ਅਗਲੀ ਨੇ ਮੈਨੂੰ ਕਿਹਾ ਸੀ ਵੀ ਉੱਥੇ ਨਹੀਂ ਦੱਸਣਾ ਮਾਸੜਾ, ਨਹੀਂ ਦੱਸਣਾ।
ਪੁੱਤ, ਇਹ ਗੱਲਾਂ ਸਾਰੀਆਂ ਜ਼ਮੀਨਾਂ ਪਿੱਛੇ ਹੋਈ ਜਾਂਦੀਆਂ, ਹੋਰ ਕਾਸੇ ਪਿੱਛੇ ਨਹੀਂ ਹੁੰਦੀਆਂ।
ਨਹੀਂ ਦੱਸਣਾ
ਚੰਗਾ ਫਿਰ ਹੋਈ ਜਾਂਦੀਆਂ ਤਾਂ ਬਾਈ ਹੋਈ ਜਾਂਦੀਆਂ ਸੀ, ਠੀਕ ਹੈ ਨਾ?
ਹਾਂ
ਮੈਂ ਤਾਂ ਜਿਹੜੀ ਗੱਲ ਕਹਿਣੀ ਸੀ ਤੁਹਾਨੂੰ ਆ ਕੇ ਗੱਲ ਦੱਸਤੀ ਵੀ ਉਹਨਾਂ ਨੇ ਸਿੱਧੀ ਗੱਲ ਕਹੀ ਹੈ ਵੀ ਤਲਾਕ ਦੇ ਕਾਗਜ਼ ਤੁਹਾਡੇ ਘਰੇ ਭੇਜ ਦਾਂਗੇ, ਸਾਡੇ ਕੋਲੇ ਆਉਣ ਦੀ ਲੋੜ ਨਹੀਂ ਹੈਗੀ।
ਬਸ ਠੀਕ ਹੈ,
ਕੋਈ ਨਹੀਂ ਯਾਰ, ਅਸੀਂ ਦੇਖ ਲਾਂਗੇ, ਜਾ ਤੂੰ ਵਗ ਜਾ।
ਹਾਂ
ਤੁਸੀਂ ਸਾਨੂੰ ਗੱਲ ਕਹਿਤੀ ਨਾ ਸਿਰ ਮੱਥੇ, ਅਸੀਂ ਆਪ ਹੀ ਨਿਬੜਾਂਗੇ ਉਹਨਾਂ ਨਾਲ।
ਐਵੇਂ ਮਾਰੀ ਜਾਂਦਾ
ਕੋਈ ਗੱਲ ਨਹੀਂ, ਨਿਬੜ ਲਿਓ।
ਹਾਂ,
ਬੇਬੇ ਇਹ।
ਹਾਂ
ਐਂ ਥੋੜਾ ਕਰਦੇ ਹੁੰਦੇ ਆ, ਪਹਿਲਾਂ ਵਿਆਹ ਕਰਾ ਤਾ ਕਿ ਹੁਣ ਆ ਕੇ ਤਲਾਕ ਨੂੰ ਮੈਂ ਤਲਾਕ ਕਰਾਉਣਾ ਹੈ।
ਤੇ ਮੈਂ ਕਦੋਂ ਕਰਾਉਣਾਗਾ ਤਲਾਕ?
ਤੂੰ ਹੀ ਚਾਰ ਚਫੇਰੇ ਅੱਗ ਪਾਈ ਜਾਂਦਾ।
ਤੇ ਤੇਰਾ ਮੁੰਡਾ ਸਹੀ ਹੋਵੇ, ਕਿਉਂ ਤਲਾਕ ਹੋ ਕਰੇ?
ਕਿਉਂ, ਮੇਰੇ ਮੁੰਡੇ ਨੂੰ ਕੀ ਹੋਇਆ? ਮੇਰਾ ਮੁੰਡਾ ਤਾਂ ਸਹੀ ਹੈ।
ਅਗਲੀ ਨੂੰ ਪੁੱਛ, ਅਗਲੀ ਨੂੰ ਪੁੱਛ ਜਿਹਦੇ ਕਰਕੇ ਉਹ ਬੈਠੀ ਹੈ। ਮਾਰਦੇ ਹੋ ਗੱਲਾਂ,
ਕੋਈ ਨਾ, ਜਿਹਦੇ ਕਰਕੇ ਬੈਠੀ ਨਾ, ਅਸੀਂ ਆਪ ਹੀ ਮਸਲਾ ਹੱਲ ਕਰ ਲਾਂਗੇ ਜਦੋਂ ਕਹੇ ਤਾਂ ਅਸੀਂ।
ਮਸਲਾ ਹੱਲ ਕਰ ਲਓ। ਤੁਹਾਡੇ ਘਰੇ ਆਇਆ ਸੀ ਮੈਂ, ਕੋਈ ਉਹ ਥੋੜੀ ਕਰਨਾ ਸੀਗਾ, ਥੋੜਾ ਲੈ ਕੇ ਥੋੜੀ ਜਾਣਾ ਕੋਈ ਚੀਜ਼ ਇਸ ਚੱਕ ਕੇ।
ਨਾ ਹਜੇ ਕਹਿੰਦਾ ਕਿ ਮੈਂ ਚੱਕ ਕੇ ਲੈਣਾ, ਹੱਥ ਲਾ ਕੇ ਦੇਖ, ਤੇਰੇ ਵਰਗੇ 2900 ਫਿਰਦੇ ਆ, ਲੈ ਜੂ ਇਹ ਚੱਕ ਕੇ ਕੁਛ।
ਤੂੰ ਤਾਂ ਭੈਣੇ ਗੁੱਸਾ ਕਰੀ ਜਾਂਦੀ ਹੈ, ਮੈਂ ਤੈਨੂੰ ਦੱਸਾਂ ਗੱਲ।
ਉਹ ਬੇਬੇ ਮੈਂ ਤਾਂ ਇੱਜ਼ਤ ਕਰਦਾ ਸੀ ਮਨਿੰਦਰ ਦੀ ਹੈ, ਜੇ ਉਹ ਇਹ ਗੱਲਾਂ ਕਰਦੇ ਆ ਕੋਈ ਨਹੀਂ ਆਪਾਂ ਦੇਖ ਲਾਂਗੇ ਫਿਰ ਤਲਾਕ ਤੋਂ ਕਿਹੜਾ।
ਉਹਨੇ ਤਾਂ ਇਹ ਗੱਲ ਵੀ ਕਹਿਤੀ ਮੈਨੂੰ, ਜਿਹੋ ਜਿਹਾ ਕਹਿੰਦੀ ਜਿਹੋ ਜਿਹਾ ਮੁੰਡਾ ਗਾ ਉਹੋ ਜਿਹੀ ਉਹਦੀ ਮਾਂ ਗਈ। ਤੇ
ਅੱਛਾ, ਤੂੰ ਕਹਿੰਦਾ ਕਿ ਉਹ ਕਹਿੰਦੀ ਆ?
ਮਾੜਾ ਜਿਹਾ ਹਿਸਾਬ ਨਾਲ ਬੋਲ ਕੇ ਕਰਦੇ, ਐਵੇਂ ਨਾ ਹੋਵੇ ਤੇ ਮੈਂ ਤੇਰੀ ਉਮਰ ਦਾ ਲਿਆ ਕਰੀ ਜਾਂਦਾ, ਮੈਂ ਤੈਨੂੰ ਦੱਸਦੀ ਆ।
ਉਹ ਕਹਿੰਦੇ ਉਹ ਭਾਈ ਮੇਰੀ ਗੱਲ ਸੁਣ, ਮੈਂ ਤੁਹਾਨੂੰ ਕੀ ਕਹਿਤਾ? ਮੈਂ ਤਾਂ ਜਿਹੜੀ ਗੱਲ ਉਹਨੇ ਕਹੀ ਆ ਉਹੀ ਗੱਲ ਕਹੀ ਆ ਕਿ ਹਾਂ
ਉਹ ਜਾ ਕੋਈ ਨਹੀਂ ਯਾਰ, ਅਸੀਂ ਦੇਖ ਲਾਂਗੇ ਆਪਦਾ ਕੋਈ ਨਹੀਂ।
ਸਾਡੇ ਮੂੰਹ ਤੇ ਕਹਿਣ ਜਿਹੜੀਆਂ ਗੱਲਾਂ ਕਹਿਣੀਆਂ ਆ ਕੇ।
ਹਾਂ
ਤੇਰੇ ਮੂੰਹ ਤੇ ਕਰ ਦੇਣਗੇ, ਆਪਾਂ ਤਾਂ ਕਰਾ ਦਾਂਗੇ।
ਹਾਂ,
ਦੇਖੋ ਮੈਂ ਹੈਗਾ ਤੁਹਾਡੇ ਨਾਲ, ਆਪਾਂ ਤਾਂ ਤੁਹਾਡੇ ਸਾਹਮਣੇ ਲਿਆ ਕੇ ਬਹਾ ਦਾਂਗੇ। ਉਹਨਾਂ ਨੇ ਇਹੀ ਗੱਲ ਕਹਿਣੀ। ਨਾਲੇ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਗੱਲ ਹੋਰ, ਉਹ ਭਾਈ ਉਹ ਤਾਂ ਗਿੱਜੀ ਹੋਈ ਹੈ ਤਲਾਕ ਲੈਣ ਕੁੜੀ, ਪਹਿਲਾਂ ਉੱਥੋਂ ਵਿਆਹ ਕਰਾ ਕੇ ਮੁੰਡਾ ਜੰਮ ਕੇ ਤੇ ਉੱਥੇ ਉਹ ਕਰਕੇ ਨਿਮੇੜਾ ਨਿਮੇੜਿਆ ਹੀ, ਹੁਣ ਇੱਥੇ ਆ ਗਈ, ਇੱਥੋਂ ਅਗਲਾ ਅਗਲਾ ਨਿਮੇੜਾ ਨਿਮੇੜਨ ਨੂੰ ਫਿਰਦੀ ਹੈ।
ਤੂੰ ਮਾੜਾ ਜਿਹਾ ਹਿਸਾਬ ਨਾਲ ਬੋਲ, ਮੈਂ ਦੰਦ ਕੱਢ ਦੂੰ ਮਾਰ ਕੇ, ਮੈਂ ਉਮਰ ਦਾ ਲਿਹਾਜ਼ ਕਰੀ ਜਾਂਦਾ ਤੇਰੇ ਨਾਲ, ਗਿੱਜੀ ਆ ਨਾਲੇ ਨਾ ਹੈ।
ਕਾਹਨੂੰ ਪਤਾ ਕਹਿੰਦੇ ਹੁੰਦੇ
ਤੂੰ ਲਿਹਾਜ਼ ਕੀਤਾ ਨੀ ਕਾਕਾ, ਤੂੰ ਆ ਥੱਪੜ ਮੇਰੇ ਮਾਰਤਾ। ਮੈਂ ਤੈਨੂੰ ਦੱਸਾਂ ਗੱਲ, ਹੁਣ ਤੂੰ ਇਹ ਹਿਸਾਬ ਲਾ ਲਈ ਇਹ ਥੱਪੜ ਕਿੱਡਾ ਵੱਡਾ ਬਣ ਜਾਣਾ।
ਉਹ ਯਾਰ ਜਾ ਦਫਾ ਹੋ, ਚੱਲ ਜਾ ਵਗ ਜਾ।
ਤੇ ਵੱਡਾ ਬਣਦਾ ਤੂੰ ਆਪਦੇ ਆਪ ਖਾਨਾ ਥੱਪੜ ਤਾਂ। ਹਾਂ,
ਹਾਂ ਚੰਗੀ ਤੁਸੀਂ ਨਾਮ ਨੇਕੀ ਦਿੰਦੇ ਹੋ ਮੈਨੂੰ, ਘਰੋਂ
ਹਾਂ ਅਸੀਂ ਆਪਦੇ ਘਰ ਦਾ ਮਸਲਾ ਸਾਡੇ ਦਾ, ਅਸੀਂ ਆਪਦਾ ਆਪੇ
ਤੂੰ ਇੱਥੇ ਬਹਿਬਤਾ ਕਰਨ
ਧੱਕਾ ਮਾਰ ਕੇ
ਦੇਖ ਲਾਂਗੇ।
ਆਉਣਾ, ਤੂੰ ਚੱਜ ਦੀ ਗੱਲ
ਕੱਢਦੇ ਹੋ।
ਹਾਂ
ਕਦੇ ਕੀਤੀ ਆ? ਪਹਿਲਾਂ ਆਇਆ ਤਾਂ ਤੂੰ ਬਹਿਬਤਾ ਕਰਕੇ ਗਿਆ, ਹੁਣ ਤਾਂ ਚੱਜ ਦੀ ਕੋਈ ਗੱਲ ਨਹੀਂ।
ਹਾਂ ਕਿ ਮੈਂ ਕਿਹੜੀ ਵਿਵਤ ਕਰ ਲਈ?
ਨਾ ਉਹਨਾਂ ਦੀ ਕੀ ਹਿੰਮਤ ਆ ਸਾਡੇ ਬਾਰੇ ਪੁੱਠਾ ਸਿੱਧਾ ਬੋਲਦੇ ਆ?
ਹੁਣ ਤਾਂ ਨਹੀਂ, ਹੁਣ ਤਾਂ ਇਹ ਨਾ, ਹੁਣ ਤਾਂ ਚੰਗੀ ਮਾੜੀ ਪਰਖ ਦਾ ਕਿਰਾਇਆ ਵੀ ਇਸੇ ਨਹੀਂ ਸੀ।
ਲੈ ਹੁਣ ਮੈਂ ਕਹਿਣਾ ਗਾ
ਹਾਂ, ਉਦੋਂ ਤੈਨੂੰ ਦੀਂਦੀ ਨਹੀਂ ਸੀ ਵੀ ਮਨਿੰਦਰ ਕਹੇ
ਹੈਂ ਹਾਂ
ਉਹ ਮੈਨੂੰ, ਉਹ ਭਾਈ ਮੈਂ ਤੁਹਾਡੇ ਮੂਹਰੇ ਹਾਈ ਤਾਂ ਹੱਥ ਬੰਨੀ ਨਾ, ਪੈਰੀ ਹੱਥ ਲਵਾ ਲਓ ਮੇਰੇ ਤਾਂ।
ਜੀ ਐ।
ਮੈਂ ਤੁਹਾਨੂੰ ਕਹੀ ਆ ਨਾ, ਕੁੜੀ ਉਦੋਂ ਮੈਨੂੰ ਨਹੀਂ ਸੀ ਪਤਾ ਇਸ ਗੱਲਾਂ ਦਾ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ।
ਉਹ ਯਾਰ ਕੋਈ ਨਹੀਂ, ਅਸੀਂ ਤਾਂ ਕੋਰਟ 'ਚ ਨਿਬੇੜ ਲਾਂਗੇ ਆਪੇ। ਜਾ ਤੂੰ ਸਾਡੇ ਘਰੋਂ ਜਾ, ਆਇਆ ਨਾ ਕਰ ਇੱਥੇ।
ਚੱਲ ਬਾ ਠੀਕ ਹੈ, ਕੋਈ ਗੱਲ ਨਹੀਂ। ਆਹ ਗੱਲ ਹੈ ਨਾ ਤਾਂ ਹੁਣ ਐਸੇ ਗੱਲ ਤੇ ਰਹੀ, ਠੀਕ ਹੈ ਨਾ?
ਐਸੇ ਗੱਲ ਤੇ ਹੀ ਐ, ਨਾਲੇ ਸਾਡੇ ਘਰੇ ਅੱਜ ਤੋਂ ਬਾਅਦ ਨਾ ਆ ਜੀ ਤੂੰ।
ਹਾਂ,
ਦੇਖੀ ਤੇਰੇ ਨਾਲ ਬਣਦੀ ਕੀ ਐ, ਤੇ ਨਾਲੇ ਉਹਨਾਂ ਦਾ ਦੇਖੀ ਕੀ ਜਲੂਸ ਕੱਢਦੇ ਐ।
ਕੋਈ ਗੱਲ ਨਹੀਂ, ਐਡੇ ਐਡੇ ਤੁਸੀਂ ਘਰ ਵਾਲੇ ਆ ਗਏ। ਤੇ ਮੇਰੀ ਗੱਲ ਸੁਣੀ, ਐਡੀ ਹੰਕਾਰ ਵਾਲੀ ਹੁੰਦੀ ਤਾਂ ਵਿਆਹ ਲੈਂਦੀ ਨਾ ਇਹਨੂੰ ਪਹਿਲਾਂ, ਬਈ
ਉਹ
ਵੇ ਮੈਂ ਤਾਂ
ਵਿਆਹ ਕਰਵਾਇਆ ਸੀ ਇਹਦਾ।
ਯਾਰ ਵਿਆਹ ਲਾਂਗੇ ਯਾਰ, ਜਾ ਤੂੰ ਇੱਥੋਂ ਦਫਾ ਹੋ।
ਵਿਆਹੁਣੀ ਸੀ, ਇਹ ਕਿਹੜਾ ਕਮਾਰਾ ਰਹਿੰਦਾ ਸੀ।
ਹਾਂ,
ਹਾਂ ਜਾ ਵਗ ਜਾ।
ਗੱਲਾਂ ਦੇਖ ਕੀ ਕਰਦਾ। ਵੇ ਬਸ ਪੁੱਤ, ਹਾਂ, ਕਾਹਨੂੰ ਗੰਦ 'ਚ
ਗੱਲਾਂ ਕਰਦਾ ਨਾਲੇ ਹੋਰ ਕੀ ਗੱਲਾਂ ਕਰਤੀਆਂ ਮੈਂ?
ਹਾਂ
ਇੱਟ ਮਾਰਾਂਗੇ ਛਿੱਟੇ ਹੀ ਪੈਣਗੇ।
ਹਾਂ,
ਐਵੇਂ ਬੇਬੇ ਮਰਾ
ਹਾਂ
ਆਹੋ ਪੈਣਗੇ ਛਿੱਟੇ, ਦੇ ਲੈ ਗੰਦ ਦੇ ਲੈ, ਕੌਣ ਪਰਖਦਾ।
ਦਿੰਦਾ ਹੈਂ, ਤੈਨੂੰ ਮੈਂ 20 ਵਾਰੀ ਕਿਹਾ ਇਹਨੂੰ ਵੜਨ ਨਾ ਦਿਆ ਕਰ ਇੱਥੇ।
ਵੇ ਮੈਂ ਕਿਹੜਾ ਨੀ ਚਿੱਠੀ ਪਾ ਕੇ ਸੱਦਿਆ ਕੰਜਰ ਨੂੰ, ਉਹੀ ਫਿਰਦਾ ਤਾਂ ਭੌਂਕਦਾ ਦਰ ਦਰ।
ਐਵੇਂ ਭੁੱਖਾ ਮਰਦਾ ਆ ਜਾਂਦਾ, ਇਹਦਾ ਖਾਣ ਬਣਿਆ ਪਿਆ, ਕਦੇ ਉੱਧਰ ਲਾ ਦੂੰ ਉਂਗਲਾਂ, ਕਦੇ ਉੱਧਰ ਲਾ ਦੂੰ। ਨਾਲੇ ਬੇਬੇ ਮੇਰੀ ਗੱਲ ਸੁਣ ਲਾ, ਹੈਂ ਆਪਾਂ ਚੱਲ ਇੱਜ਼ਤ ਕਰਦੇ ਸੀ, ਜੇ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ, ਠੀਕ ਆ, ਲਿਆਉਂਦੇ ਆਪਾਂ ਵੀ ਨਹੀਂ ਫਿਰ।
ਮੈਂ ਨਹੀਂ ਪੁੱਤ, ਮੈਂ ਤੈਨੂੰ ਐਂ ਕਹਿਣੀ ਆ, ਇਹੀ ਭੌਂਕਦਾ। ਮਨਿੰਦਰ ਨੇ ਤਾਂ ਉਹਦੇ ਤੈਨੂੰ ਕੋਈ ਗੱਲ ਨਹੀਂ ਕਹੀ, ਆਪਾਂ ਉਹਦੇ ਮੂੰਹ ਦੀ ਤਾਂ ਸੁੰਘ ਲਈਏ ਕੀ ਕਹਿੰਦੀ ਐ।
ਉਹ ਬੇਬੇ ਕੀ ਸੰਗਲ ਗਏ ਹੈਂ, ਜਾਂ ਤਾਂ ਹੁਣ ਗੱਲ ਅਗਲੇ ਦੇ ਮੱਥੇ ਲੱਗੇ ਤੋਂ ਹੋਊਗੀ। ਹੁਣ ਆਏ ਆ, ਆਪਾਂ ਆਪਦੇ ਘਰੇ ਬੈਠੇ ਹਾਂ, ਆਪਦੇ ਘਰੇ ਸਾਨੀ ਬੰਦੇ ਸਵਾਦ ਲੈਂਦੇ ਫਿਰਦੇ ਆ, ਕੋਈ ਗੱਲ ਤਾਂ ਬਿਲੇ ਲਾਉਣੀ ਪਊ।
ਆਪਾਂ ਆਪ ਜਾ ਆਉਂਦੇ ਆ, ਮੈਂ ਤੈਨੂੰ ਕਹੀ ਤਾਂ ਜਾਨੀ ਐ।
ਐਂ ਕਰ ਲੈਂਦੇ ਆ ਫਿਰ, ਜਾਂ ਆਪਾਂ ਇੱਕ ਵਾਰੀ ਮੱਥੇ ਤਾਂ ਲੱਗ ਗਏ, ਕਹਿੰਦੇ ਕੀ ਆ।
ਇੱਕ ਵਾਰ ਆਪਾਂ ਘਰੇ ਜਾਣਾ, ਨਾਲੇ ਉਹਦੇ ਪਿਓ ਦੀ ਗੱਲ ਸੁਣ ਲਾਂਗੇ, ਨਾਲੇ ਉਹਦੀ ਭਰਜਾਈ ਦੀ, ਨਾਲੇ ਮਨਿੰਦਰ ਦੀ।
ਚੱਲ ਦੇਖਦੇ ਆ, ਕੋਈ ਨਹੀਂ।
ਹੈਂ,
ਚੱਲ ਕਰ ਲਾ ਕੰਮ ਧੰਦਾ, ਐਵੇਂ ਆ ਕੇ ਦਿਮਾਗ ਖਰਾਬ ਕਰਤਾ, ਚੰਗੇ ਭਲੇ ਪਏ ਸੀ।
ਤੂੰ ਇਹਨੂੰ ਫਿਰਦਾ ਰਹਿਣ ਦੇ ਭੌਂਕਦਾ, ਆਪਾਂ ਆਪ ਹੀ ਚੱਲਦੇ ਆ।
ਆ ਕੁੱਤਿਆਂ ਵਰਗਾ ਹੋਇਆ ਫਿਰਦਾ।